ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਆ ਨਾ, ਉਹ ਇਹ ਚਾਹੁੰਦੀ ਹੀ ਨਹੀਂ ਆ ਕਿ ਪੰਜਾਬ ਦਾ ਕੋਈ ਆਦਮੀ ਇੱਥੇ ਆਵੇ।
ਹੂੰ ਅੱਛਾ।
ਉਹ ਚਾਹੁੰਦੀ ਹੀ ਨਹੀਂ ਆ ਵੀ ਇੱਥੇ ਸ਼ਾਂਤੀ ਹੋਵੇ।
ਹੂੰ
ਉਹ ਹਰ ਵੇਲੇ ਲੜਾਈ। ਮੈਨੂੰ ਪਹਿਲਾਂ ਇੱਕ ਗੱਲ ਦੱਸੋ, ਕਿਤੇ ਸਿੱਖੀ ਸਿਧਾਂਤ ਵਿੱਚ ਇਹ ਹੈਗਾ ਵੀ ਇੱਕ ਜਿਹੜਾ ਹੈਗਾ ਜਥੇਦਾਰ ਉਹਨੂੰ ਕੱਢਿਆ ਉੱਤੇ ਸਤਾਈ ਲੱਖ ਰੁਪਈਆ ਦਿੱਤਾ ਹੋਵੇ, ਜਿਹੜਾ ਹੁਣ ਉੱਥੇ ਕੋਈ ਜਥੇਦਾਰ ਉਹਨੂੰ ਇਕਵੰਜਾ ਲੱਖ ਰੁਪਈਆ ਦਿੱਤਾ।
ਹੂੰ ਨਹੀਂ। ਹੂੰ
ਦੂਸਰਾ, ਜਦੋਂ ਵੀ ਕੋਈ ਕਮੇਟੀ ਭੰਗ ਹੋ ਜਾਂਦੀ, ਇਹਨਾਂ ਟਾਈਮ ਪੂਰਾ ਹੋ ਗਿਆ, ਭੰਗ ਹੋ ਗਈ ਹੈ, ਹੁਣ ਇਹ ਹੈਗੀ ਕੰਮ ਚਲਾਊ ਕਮੇਟੀ, ਸਿਰਫ ਕੰਮ ਚਲਾਊ।
ਜੀ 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 ਹੂੰ
ਜਿਹੜੀ ਕੰਮ ਚਲਾਊ ਕਮੇਟੀ ਆ, ਉਹ ਕਿਸੇ ਨੂੰ ਪੈਸਾ ਇਸ਼ੂ ਨਹੀਂ ਕਰ ਸਕਦੀ, ਉਹਦੇ ਕੋਲ ਪਾਵਰ ਹੀ ਹੈ ਨਹੀਂ।
ਹੂੰ ਨਹੀਂ ਕਰ।
ਉਹਨੇ ਕੰਮ ਚਲਾਉਣੇ ਆ, ਦੇਖਣੇ। ਇਹਨਾਂ ਨੇ ਕਿੱਥੋਂ ਦਿੱਤਾ, ਕਿਉਂ ਦਿੱਤਾ?
ਹੂੰ ਕੋਈ ਮਤਾ ਪਾਸ ਨਹੀਂ ਹੋਇਆ।
ਇਹ ਮਤਾ ਕੀ ਕੰਮ ਚਲਾਊ ਕਮੇਟੀ ਹੈ, ਮਤਾ ਕਿਹਦਾ ਪਾਸ ਹੋ ਜੇ।
ਹੂੰ
ਔਰ ਇਹਦੇ ਬਾਬਤ ਬਕਾਇਦਾ ਜਿਹੜਾ ਹੈਗਾ ਵਾ ਸਿੰਘ ਗਏ ਨੇ ਔਰ ਕੇਸ ਰਜਿਸਟਰ ਕਰ ਰਿਹਾ ਵੀ ਤੁਸੀਂ ਦੱਸੋ ਦਿੱਤਾ ਤੇ ਕਦ ਚ ਦਿੱਤਾ ਜੇ ਉਹਨੂੰ।
ਜੀ ਜੀ ਜੀ।
ਹੁਣ ਮੈਨੂੰ ਇਹ ਦੱਸੋ ਵੀ ਇੱਕ ਬੰਨੇ ਤੋਂ ਕਹਿੰਦਾ ਹੋਵੇ ਜੀ ਮੈਂ ਕਾਰ ਸੇਵਾ ਵਾਲਾ, ਮੈਂ ਗੁਰੂ ਘਰ ਦੀ ਸੇਵਾ ਕਰਦਾ, ਤੇ ਪੰਥ ਚੋਂ ਕੱਢਿਆ ਹੋਇਆ ਤੇ ਛੇਕਿਆ ਹੋਇਆ ਬੰਦਾ ਉਹਦੀ ਬਿਲਡਿੰਗਾਂ ਜਾ ਕੇ ਰਹਿੰਦਾ ਹੋਵੇ, ਪੰਥ ਚੋਂ ਕੱਢਿਆ ਤੇ ਛੇਕਿਆ ਬੰਦਾ ਉਹਦੀ ਉੱਥੇ ਸਰਾਂ ਦੇ ਵਿੱਚ ਜਾ ਕੇ ਰੋਟੀਆਂ ਖਾਂਦਾ ਹੋਵੇ, ਤੇ ਦੱਸੋ ਜਿਸ ਚੀਜ਼ ਦੀ ਸਿੱਖ ਦੀ ਸਾਂਝ ਜਿਹੜੀ ਹੈ ਉਹ ਰੋਟੀ ਬੇਟੀ ਦੀ ਸਾਂਝ ਖਤਮ ਹੁੰਦੀ ਹੈ, ਭਾਈ ਉਹਦੇ ਤੇ ਦੱਸੋ ਇਹ ਕਾਨੂੰਨ ਲਾਗੂ ਨਹੀਂ ਹੁੰਦਾ?
ਹੂੰ ਹੂੰ ਜੀ ਹੂੰ ਜਿਹਨੂੰ ਨਹੀਂ, ਬਿਲਕੁਲ।
ਇਹ ਕੀ ਗੱਲ ਤੁਹਾਡੇ ਤੇ ਲਾਗੂ ਆ, ਇਹਨਾਂ ਤੇ ਲਾਗੂ ਆ, ਜਾਇਦਾਰੀ ਤੇ ਲਾਗੂ, ਮੇਰੇ ਤੇ ਲਾਗੂ, ਉਹਨਾਂ ਤੇ ਨਹੀਂ ਹੁੰਦਾ?
ਹੂੰ
ਤੇ ਕੋਈ ਸਿੰਘ ਆ ਜਿਹੜਾ ਅੰਦਰ ਡਿਊਟੀ ਕਰਦੇ ਆ, ਕੰਮ ਕਰਦੇ ਆ, ਉਹਨਾਂ ਨੇ ਅੱਗੇ ਨਹੀਂ ਮੈਨੂੰ ਦੱਸਿਆ, ਹੁਣ ਦੱਸਿਆ, ਇੱਥੇ ਵੀ ਆਏ, ਬਾਕੀ ਵੀ ਇੱਥੇ ਦੱਸਿਆ ਵੀ ਉਹ ਜੀ ਸ਼੍ਰੀ ਸਾਹਿਬ ਜਿਹੜੀ ਸੌਰੀ ਇਹਨਾਂ ਨੇ ਜਿਹੜੀ ਕਲਗੀ ਸੀਗੀ ਹਰ ਮਹੀਨੇ ਬਾਅਦ ਸਜਾਈ ਜਾਂਦੀ, ਹਰ ਮਹੀਨੇ ਦੋ ਵਾਰੀ ਸ਼ਿੰਗਾਰਿਆ ਜਾਂਦਾ ਸੀਗਾ, ਤੇ ਉਹ ਇਹ ਸ਼ਿੰਗਾਰਦੇ ਨਹੀਂ ਹੁਣ, ਤੇ ਇਹਨਾਂ ਨੂੰ ਪੁੱਛੋ ਵੀ ਕਿੱਥੇ ਆ।
ਹੂੰ ਹਾਂਜੀ ਹਾਂਜੀ ਹਾਂਜੀ। ਹੂੰ
ਮੈਂ ਕਿਹਾ ਇਹਨਾਂ ਨੂੰ ਪੁੱਛੋ ਦਾ ਮਤਲਬ ਤੁਹਾਡਾ ਕਹਿਣ ਦਾ ਇਹ ਆ ਵੀ ਤੁਹਾਨੂੰ ਇਹ ਵੀ ਨਹੀਂ ਪਤਾ ਵੀ ਰੱਖਿਆ ਕਿੱਥੇ ਆ।
ਹੂੰ ਆ ਤੁਸੀਂ ਮੌਜੂਦਾ ਉੱਥੋਂ ਦੇ ਕੰਮ ਕਰਦੇ ਜੀ।
ਅਸੀਂ ਅਸੀਂ ਜੇ ਹਾਰ ਦਿੱਤਾ ਹੈ, ਉਹ ਹਾਰ ਤਖਤ ਸਾਹਿਬ ਨੂੰ ਦਿੱਤਾ ਹੈ, ਉਹ ਹਾਰ ਕਿਸੇ ਪ੍ਰਬੰਧਕ ਕਮੇਟੀ ਨੂੰ ਨਹੀਂ ਦਿੱਤਾ।
ਹੂੰ
ਇਹ ਪ੍ਰਬੰਧਕ ਕਮੇਟੀ ਆਪਣੇ ਚਲਾਵੇ, ਆਪਣੇ ਕਰੇ, ਜੋ ਮਰਜ਼ੀ ਕਰੇ, ਕਮੇਟੀ ਦੇ ਅੱਗੇ ਕੁਛ ਨਹੀਂ ਛੱਡਣ ਡਈ।
ਜੀ ਜੀ ਜੀ। ਹੂੰ
ਇਹ ਮੈਨੂੰ ਤੇ ਇਹ ਵੀ ਦੱਸ ਦੂੰ ਮੈਂ ਵੀ ਲੂਣ ਚੋਂ ਕਿੰਨਾ ਕਮਿਸ਼ਨ ਆਉਂਦਾ ਤੁਹਾਨੂੰ, ਸਬਜ਼ੀ ਚੋਂ ਕਿੰਨਾ ਦਾ, ਗੰਢਿਆਂ ਚੋਂ ਕਿੰਨਾ ਆਉਂਦਾ, ਮੈਂ ਇੱਥੋਂ ਤਾਂ ਕੱਢ ਕੱਢ ਕੇ ਅੱਗੇ ਰੱਖ ਦੂੰ।
ਹੂੰ ਹੂੰ ਜੀ ਹੂੰ
ਜਿਸ ਬੰਦੇ ਨੇ ਪੱਚੀ ਸਾਲ ਐਸ ਜੀ ਪੀ ਸੀ 'ਚ ਨੌਕਰੀ ਨਹੀਂ ਕੀਤੀ, ਮੇਰੇ ਕੋਲ ਤਾਂ ਪਾਵਰਾਂ ਟੌਹੜਾ ਸਾਹਿਬ ਦੀਆਂ ਸਾਰੀਆਂ ਸੀ, ਮੈਂ ਇਹਦੇ ਨਾਲ ਲੂਣ ਗਿਣ ਕੇ ਰੱਖ ਦੂੰ ਅਗਲੇ ਬੰਨੇ ਵੀ ਕਿੰਨਾ ਕਿੰਨਾ ਪੈਂਦਾ।
ਜੀ ਹੂੰ ਉਹ ਸੁਖਾਸਨ ਦੇ ਜਿਹੜੇ ਪਾਵੇ ਆ, ਮੈਂ ਨਾ ਵੀ ਇੱਕ ਬੰਦੇ ਦੇ ਜੱਫੇ 'ਚ ਨਹੀਂ ਸਮਝਦੇ, ਇੰਨੇ ਮੋਟੇ ਸਨ, ਹੈਨਾ?
ਨੇ ਸੁਣ ਲਓ, ਨਹੀਂ ਆਉਂਦੇ, ਨਹੀਂ ਆਉਂਦੇ।
ਤੇ ਉਹ ਐਡਾ ਇੰਨਾ ਕੀਮਤੀ ਸੁਖਾਸਨ, ਉਹ ਉਹਨੂੰ ਕਿੱਥੇ ਲਿਜਾਇਆ ਜਾ ਸਕਦਾ, ਕਿਉਂ ਉਹਨੂੰ?
ਉਹਨੂੰ ਫਿਰ ਇਹਨਾਂ ਨੇ ਕੱਟ ਵੱਢ ਕਰਕੇ ਅੰਦਰੋਂ ਕੱਢਿਆ ਤੇ ਉੱਥੇ ਲਿਖ ਕੇ ਦਿੱਤਾ ਜੀ ਇਹ ਗੁਰੂ ਜੀ ਦਾ ਜਿਹੜਾ ਗਰਭ ਦਾ ਮਤਲਬ ਕਿ ਜਨਮ ਅਸਥਾਨ ਹੈਗਾ, ਇੱਥੇ ਭੋਰਾ ਬਣਾਉਣਾ।
ਹਾਂ ਜੀ।
ਹੁਣ ਉਸ ਨਾਂ ਤੇ ਪੈਸੇ ਇਕੱਠੇ ਕਰਨੇ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਮੇਰੇ ਨਾਲ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਬਹੁਤ ਸਤਿਕਾਰਯੋਗ ਡਾਕਟਰ ਗੁਰਵਿੰਦਰ ਸਿੰਘ ਜੀ ਸਮਰਾ ਸ਼੍ਰੀ ਕਰਤਾਰਪੁਰ ਸਾਹਿਬ ਵਾਲੇ। ਪਿਛਲੇ ਦਿਨੀ ਪਟਨਾ ਸਾਹਿਬ ਦਾ ਵਿਵਾਦ, ਬਹੁਤ ਵਿਵਾਦ ਜਿਹੜਾ ਹੈਗਾ, ਇੱਕ ਵਾਰ ਫੇਰ ਸਰਗਰਮੀਆਂ 'ਚ ਆਇਆ ਵਾ। ਔਰ ਇਹ ਜਿਹੜਾ ਵਿਵਾਦ ਹੈ ਕਿਹਨਾਂ ਕਾਰਨਾਂ ਕਰਕੇ ਔਰ ਕਿਉਂ ਆਇਆ, ਆਪਾਂ ਗੱਲਬਾਤ ਕਰਨ ਦਾ ਯਤਨ ਕਰਦੇ ਆ। ਡਾਕਟਰ ਗੁਰਵਿੰਦਰ ਸਿੰਘ ਜੀ ਸਮਰਾ, ਬਹੁਤ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ ਸੋਢੀ ਸਾਡੇ ਨਾਲ ਜੁੜੇ ਆ। ਗੱਲਬਾਤ ਕਰਨ ਦਾ ਯਤਨ ਕਰਦੇ ਆ, ਡਾਕਟਰ ਸਾਹਿਬ ਤੋਂ ਪੁੱਛਣ ਦਾ ਯਤਨ ਕਰਦੇ ਆ। ਡਾਕਟਰ ਸਾਹਿਬ, ਜੋ ਪਟਨਾ ਸਾਹਿਬ ਦਾ ਵਿਵਾਦ ਇੱਕ ਵਾਰ ਫੇਰ, ਕਿਉਂਕਿ ਤੁਸੀਂ ਲੰਮਾ ਸਮਾਂ ਇਹ ਜਿਹੜੀ ਸੇਵਾਵਾਂ ਵੀ ਕੀਤੀਆਂ, ਉਸ ਤੋਂ ਬਾਅਦ ਜਦੋਜਹਿਦ ਵੀ ਕੀਤੀ ਗਈ ਹੈ।
ਦੇਖੋ ਬੇਅੰਤ ਸਿੰਘ, ਗੱਲ ਇਹ ਹੈ, ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਆ ਨਾ, ਉਹ ਇਹ ਚਾਹੁੰਦੀ ਹੀ ਨਹੀਂ ਆ ਕਿ ਪੰਜਾਬ ਦਾ ਕੋਈ ਆਦਮੀ ਇੱਥੇ ਆਵੇ।
ਹਾਂਜੀ, ਹੂੰ ਅੱਛਾ।
ਉਹ ਚਾਹੁੰਦੀ ਹੀ ਨਹੀਂ ਆ ਵੀ ਇੱਥੇ ਸ਼ਾਂਤੀ ਹੋਵੇ।
ਹੂੰ
ਉਹ ਹਰ ਵੇਲੇ ਲੜਾਈ। ਮੈਨੂੰ ਪਹਿਲਾਂ ਇੱਕ ਗੱਲ ਦੱਸੋ, ਕਿਤੇ ਸਿੱਖੀ ਸਿਧਾਂਤ ਵਿੱਚ ਇਹ ਹੈਗਾ ਵੀ ਇੱਕ ਜਿਹੜਾ ਹੈਗਾ ਜਥੇਦਾਰ ਉਹਨੂੰ ਕੱਢਿਆ ਹੋਵੇ ਤੇ ਸਤਾਈ ਲੱਖ ਰੁਪਈਆ ਦਿੱਤਾ ਹੋਵੇ?
ਹੂੰ ਨਹੀਂ।
ਜਿਹੜਾ ਹੁਣ ਉੱਥੇ ਕੋਈ ਜਥੇਦਾਰ ਉਹਨੂੰ ਇਕਵੰਜਾ ਲੱਖ ਰੁਪਈਆ ਦਿੱਤਾ।
ਹੂੰ
ਦੂਸਰਾ, ਜਦੋਂ ਵੀ ਕੋਈ ਕਮੇਟੀ ਭੰਗ ਹੋ ਜਾਂਦੀ, ਇਹਨਾਂ ਟਾਈਮ ਪੂਰਾ ਹੋ ਗਿਆ, ਭੰਗ ਹੋ ਗਈ ਹੈ, ਹੁਣ ਇਹ ਹੈਗੀ ਕੰਮ ਚਲਾਊ ਕਮੇਟੀ, ਸਿਰਫ ਕੰਮ ਚਲਾਊ।
ਜੀ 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 ਹੂੰ
ਜਿਹੜੀ ਕੰਮ ਚਲਾਊ ਕਮੇਟੀ ਆ, ਉਹ ਕਿਸੇ ਨੂੰ ਪੈਸਾ ਇਸ਼ੂ ਨਹੀਂ ਕਰ ਸਕਦੀ, ਉਹਦੇ ਕੋਲ ਪਾਵਰ ਹੀ ਹੈ ਨਹੀਂ।
ਹੂੰ ਨਹੀਂ ਕਰ
ਉਹਨੇ ਕੰਮ ਚਲਾਉਣੇ ਆ, ਦੇਖਣੇ ਇਹਨਾਂ ਨੇ ਕਿੱਥੋਂ ਦਿੱਤਾ, ਕਿਉਂ ਦਿੱਤਾ।
ਹੂੰ ਕੋਈ ਮਤਾ ਪਾਸ ਨਹੀਂ ਹੋਇਆ।
ਇਹ ਮਤਾ ਕੀ ਕੰਮ ਚਲਾਊ ਕਮੇਟੀ ਹੈ, ਮਤਾ ਕਿਹਦਾ ਪਾਸ ਹੋ ਜੇ।
ਹੂੰ
ਔਰ ਇਹਦੇ ਬਾਬਤ ਬਕਾਇਦਾ ਜਿਹੜਾ ਹੈਗਾ ਵਾ ਸਿੰਘ ਗਏ ਨੇ ਔਰ ਕੇਸ ਰਜਿਸਟਰ ਕਰ ਰਹੇ ਵੀ ਤੁਸੀਂ ਦੱਸੋ ਦਿੱਤਾ ਤੇ ਕਦ ਚ ਦਿੱਤਾ ਜੇ ਉਹਨੂੰ।
ਜੀ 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 ਬਿਲਕੁਲ।
ਦੂਸਰੀ ਗੱਲ, ਇੱਕ ਉੱਥੇ ਕਾਰ ਸੇਵਾ ਵਾਲਾ, ਨਾ ਮੈਂ ਕੀ ਲੈਣਾ, ਪਤਾ ਹੀ ਹੈ ਸਾਰਿਆਂ ਨੂੰ।
ਹੂੰ ਹੂੰ
ਉਹ ਜਦੋਂ ਪਹਿਲੇ ਸ਼ੁਰੂ ਆ ਲੜਾਈ ਹੋਈ ਸੀ ਤੇ ਉਸ ਵੇਲੇ ਮੀਟਿੰਗ ਦੇ ਵਿੱਚ ਬੈਠਾ ਸੀ ਤੇ ਮੁਖਾਲਫ ਦੇ ਮੈਨੂੰ ਹਿੱਤ ਸਾਹਿਬ ਨੇ ਦੱਸਿਆ ਸੀ, ਤੁਸੀਂ ਉਦੋਂ ਨਾਲ ਸੀ, ਵੀ ਉਹ ਇਦਾਂ ਯਾਰ ਇਦਾਂ ਬੋਲਦਾ।
ਜੀ, ਹੂੰ
ਮੈਂ ਜੀ ਕੋਈ ਇਹਨਾਂ ਦਾ ਮਫਾਦ ਹੋਏਗਾ ਕੋਈ, ਠੀਕ ਹੈ, ਤਦ ਹੀ ਬੋਲਦਾ।
ਹੂੰ
ਹੁਣ ਮੈਨੂੰ ਇਹ ਦੱਸੋ ਵੀ ਇੱਕ ਬੰਨੇ ਤੋਂ ਕਹਿੰਦਾ ਹੋਵੇ ਜੀ ਮੈਂ ਕਾਰ ਸੇਵਾ ਵਾਲਾ, ਮੈਂ ਗੁਰੂ ਘਰ ਦੀ ਸੇਵਾ ਕਰਦਾ, ਤੇ ਪੰਥ ਚੋਂ ਕੱਢਿਆ ਹੋਇਆ ਤੇ ਛੇਕਿਆ ਹੋਇਆ ਬੰਦਾ ਉਹਦੀ ਬਿਲਡਿੰਗਾਂ ਜਾ ਕੇ ਰਹਿੰਦਾ ਹੋਵੇ, ਪੰਥ ਚੋਂ ਕੱਢਿਆ ਤੇ ਛੇਕਿਆ ਬੰਦਾ ਉਹਦੀ ਉੱਥੇ ਸਰਾਂ ਦੇ ਵਿੱਚ ਜਾ ਕੇ ਰੋਟੀਆਂ ਖਾਂਦਾ ਹੋਵੇ, ਤੇ ਦੱਸੋ ਜਿਸ ਚੀਜ਼ ਦੀ ਸਿੱਖ ਦੀ ਸਾਂਝ ਜਿਹੜੀ ਹੈ ਉਹ ਰੋਟੀ ਬੇਟੀ ਦੀ ਸਾਂਝ ਖਤਮ ਹੁੰਦੀ ਹੈ, ਭਾਈ ਉਹਦੇ ਤੇ ਦੱਸੋ ਇਹ ਕਾਨੂੰਨ ਲਾਗੂ ਨਹੀਂ ਹੁੰਦਾ?
ਹੂੰ ਹੂੰ ਜੀ ਹੂੰ ਜਿਹਨੂੰ ਹੂੰ ਨਹੀਂ, ਬਿਲਕੁਲ।
ਇਹ ਕੀ ਗੱਲ ਤੁਹਾਡੇ ਤੇ ਲਾਗੂ ਆ, ਇਹਨਾਂ ਤੇ ਲਾਗੂ ਆ, ਜਾਇਦਾਰੀ ਤੇ ਲਾਗੂ, ਮੇਰੇ ਤੇ ਲਾਗੂ, ਉਹਨਾਂ ਤੇ ਨਹੀਂ ਹੁੰਦਾ?
ਹੂੰ
ਇੱਕ ਤਾਂ ਤੁਸੀਂ ਜਾਣਦੇ ਹੋਏ ਇਹ ਕੰਮ ਕੀਤਾ, ਇਹ ਨਹੀਂ ਵੀ ਤੁਹਾਨੂੰ ਅਣਜਾਣ ਜੇ, ਜਾਣਦਿਆਂ ਹੋਇਆਂ ਕੀਤਾ।
ਹੂੰ
ਫਿਰ ਵੇਖੋ ਜਿਹੜੀ ਪਾਤਸ਼ਾਹ ਦੀ ਕਲਗੀ ਸੀ ਉਹ ਹਰ ਮੱਸਿਆ ਤੇ ਸੰਗਰਾਂਦ ਤੇ ਚੜਾਈ ਜਾਂਦੀ ਸੀ।
ਜੀ ਜੀ ਹੂੰ
ਇਹਨਾਂ ਨੇ ਡੇਢ ਸਾਲ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਉਹ ਕਿੱਥੇ ਰੱਖੀ ਹੈ ਕਿੱਥੇ ਨਹੀਂ।
ਹਾਂ, ਉਹ ਕਲਗੀ ਦਾ ਵਿਵਾਦ ਸੰਗਤਾਂ ਵੱਲੋਂ ਬਹੁਤ ਸਾਰੇ ਫੋਨ ਆਏ ਆ, ਕੀ ਕਾਰਨ ਹੈ ਕਲਗੀ ਕਿਉਂ ਨਹੀਂ ਸਜਾਈ ਜਾ ਰਹੀ?
ਅੱਛਾ, ਮੈਂ ਮੈਂ ਹੁਣ ਤੁਹਾਨੂੰ ਦੱਸਾਂ ਜੀ, ਉਹੀ ਜਿਹੜਾ ਕਾਰ ਸੇਵਾ ਵਾਲਾ ਬਾਬਾ ਨਾ, ਉਹੀ ਉਹਦਾ ਯਾਰ, ਉਹ ਜਹੇਦਾਰ ਨੂੰ ਮੈਂ ਨਹੀਂ ਉਹਨੂੰ ਕਹਿ ਸਕਦਾ ਜਹੇਦਾਰ ਜਾਂ ਨਾਂ ਦਾ ਲੈ ਸਕਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਖਸ਼ਣਗੇ ਨਹੀਂ, ਕਿਉਂਕਿ ਉਹਨੂੰ ਕਿਸੇ ਨੇ ਬਖਸ਼ਿਆ ਨਹੀਂ ਅਜੇ ਤੱਕ।
ਹੂੰ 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 ਜੀ ਜੀ ਹੂੰ ਜੀ
ਅਸੀਂ ਕਿੰਨਾ ਕਹਿ ਦਈਏ, ਸਾਡੀ ਉਹਦੀ ਕੋਈ ਸਾਂਝ ਨਹੀਂ ਹੈਗੀ। ਰੋਟੀ ਬੇਟੀ ਦੀ ਪਰਿਵਾਰ ਦੀ ਸਾਡੀ ਕੋਈ ਸਾਂਝ ਉਹਦੇ ਨਾਲ ਨਹੀਂ ਹੈ ਜਿੰਨਾ ਚਿਰ ਪਾਤਸ਼ਾਹ ਨੂੰ ਬਖਸ਼ ਨਹੀਂ ਦਿੰਦੇ ਹੈਗੇ।
ਜੀ ਜੀ ਜੀ
ਇਹ ਨਹੀਂ ਆ ਵੀ ਕੋਈ ਚਾਰ ਜਣੇ ਚੱਲ ਗਏ ਤੇ ਅਰਦਾਸ ਕਰਤੀ ਤੇ ਬਖਸ਼ਿਆ ਗਿਆ, ਏਦਾਂ ਨਹੀਂ ਹੁੰਦਾ, ਮਰਿਆਦਾ ਵਾ ਇੱਕ।
ਹੂੰ।
ਜੇ ਬਖਸ਼ਿਆ ਵੀ ਜਾਣਾ ਤਾਂ ਉਹਨੂੰ ਚਿੱਠੀ ਲਿਖਣੀ ਪਏਗੀ ਵੀ ਮੈਨੂੰ ਜੀ ਆਹ ਗੱਲ ਆ ਤੇ ਮੈਂ ਅਰਦਾਸ ਕਰਕੇ ਮੈਨੂੰ ਪੰਥ ਦੁਆਰਾ ਸ਼ਾਮਲ ਕਰੋ, ਭਾਵੇਂ ਕੋਈ ਸਜ਼ਾ ਨਹੀਂ ਵੀ ਲਾਉਣੀ, ਉਹ ਰਿਕਾਰਡ ਤੇ ਲੱਗਦੀ ਆ।
ਜੀ ਜੀ। ਹੂੰ। ਹੂੰ।
ਫਿਰ ਅਰਦਾਸ ਹੁੰਦੀ ਹੈ ਤੇ ਪੰਜ ਪਿਆਰੇ ਜਿਹੜੇ ਆ ਉਹਨੂੰ ਸਰੋਪਾ ਦਿੰਦੇ ਨੇ, ਤੇ ਫਿਰ ਉਸ ਤੋਂ ਬਾਅਦ ਹੁਕਮਨਾਮਾ ਲੈ ਕੇ ਬੰਦਾ ਮਰਿਆਦਾ ਦੇ ਵਿੱਚ ਸ਼ਾਮਲ ਹੁੰਦਾ।
ਜੀ।
ਉਦਾਂ ਇਹਦਾ ਉਹਦੇ ਵਾਸਤੇ ਕੋਈ ਮਰਿਆਦਾ ਨਹੀਂ ਚੱਲੀ, ਕਿਸੇ ਪੰਜ ਪਿਆਰੇ ਨੇ ਉੱਠ ਕੇ ਉਹਦੇ ਕਲਚ ਨਹੀਂ ਪਾਇਆ।
ਹੂੰ।
ਜਿਹੜੇ ਪਹਿਲਾਂ ਉੱਥੇ ਸਾਨੂੰ ਇਹ ਕਹਿੰਦੇ ਸੀ ਮਰ ਜਾਂਗੇ, ਇਹ ਕਰ ਜਾਂਗੇ, ਇਹਨੂੰ ਕਿਸ ਤਰ੍ਹਾਂ ਕਰੋ, ਇਹਨੂੰ ਕਿਸ ਤਰ੍ਹਾਂ ਕਰੋ, ਮੁੜ ਕੇ ਚੁੱਪ ਕਰਕੇ ਬੈਠੇ ਰਹੇ।
ਹਾਂਜੀ।
ਫਿਰ ਉੱਥੋਂ ਦੇ ਜਿਹੜੇ ਮੈਂ ਨਾਂ ਹੀ ਲੈਣਾ ਕਿਸੇ ਦੇ, ਜਿਹੜੇ ਕੋਈ ਸਿੰਘ ਆ ਜਿਹੜਾ ਅੰਦਰ ਡਿਊਟੀ ਕਰਦੇ ਆ, ਕੰਮ ਕਰਦੇ ਆ, ਉਹਨਾਂ ਨੇ ਅੱਗੇ ਨਹੀਂ ਮੈਨੂੰ ਦੱਸਿਆ, ਹੁਣ ਦੱਸਿਆ, ਇੱਥੇ ਵੀ ਆਏ, ਬਾਕੀ ਵੀ ਇੱਥੇ ਦੱਸਿਆ ਵੀ ਉਹ ਜੀ ਸ਼੍ਰੀ ਸਾਹਿਬ ਜਿਹੜੀ ਸੌਰੀ ਇਹਨਾਂ ਨੇ ਜਿਹੜੀ ਕਲਗੀ ਸੀਗੀ ਹਰ ਮਹੀਨੇ ਬਾਅਦ ਸਜਾਈ ਜਾਂਦੀ, ਹਰ ਮਹੀਨੇ ਦੋ ਵਾਰੀ ਸ਼ਿੰਗਾਰਿਆ ਜਾਂਦਾ ਸੀਗਾ, ਤੇ ਉਹ ਇਹ ਸ਼ਿੰਗਾਰਦੇ ਨਹੀਂ ਹੁਣ ਤੇ ਇਹਨਾਂ ਨੂੰ ਪੁੱਛੋ ਵੀ ਕਿੱਥੇ ਆ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ।
ਮੈਂ ਕਿਹਾ ਇਹਨਾਂ ਨੂੰ ਪੁੱਛੋ ਦਾ ਮਤਲਬ ਤੁਹਾਡਾ ਕਹਿਣ ਦਾ ਇਹ ਆ ਵੀ ਤੁਹਾਨੂੰ ਇਹ ਵੀ ਨਹੀਂ ਪਤਾ ਵੀ ਰੱਖਿਆ ਕਿੱਥੇ ਆ।
ਹੂੰ। ਨਾ ਤੁਸੀਂ ਮੌਜੂਦਾ ਉੱਥੋਂ ਦੇ ਕੰਮ ਕਰਦੇ ਜੀ।
ਅਸੀਂ ਅਸੀਂ ਜੇ ਹਾਰ ਦਿੱਤਾ ਹੈ, ਉਹ ਹਾਰ ਤਖਤ ਸਾਹਿਬ ਨੂੰ ਦਿੱਤਾ ਹੈ, ਉਹ ਹਾਰ ਕਿਸੇ ਪ੍ਰਬੰਧਕ ਕਮੇਟੀ ਨੂੰ ਨਹੀਂ ਦਿੱਤਾ।
ਹੂੰ।
ਇਹ ਪ੍ਰਬੰਧਕ ਕਮੇਟੀ ਆਪਣੇ ਚਲਾਵੇ, ਆਪਣੇ ਕਰੇ, ਜੋ ਮਰਜ਼ੀ ਕਰੇ, ਕਮੇਟੀ ਦੇ ਅੱਗੇ ਕੁਝ ਨਹੀਂ ਛੱਡਣ ਡਈ।
ਜੀ ਜੀ ਜੀ। ਹੂੰ। ਹੂੰ।
ਬੇਸ਼ੱਕ ਉਥੋਂ ਦੇ ਪ੍ਰਧਾਨ ਜਗਜੋਤ ਸਿੰਘ ਸੋਹੀ ਮੇਰੇ ਪਰਮ ਮਿੱਤਰ ਨੇ, ਪਰ ਸਿਆਸਤ ਆ, ਕਮਿਸ਼ਨ ਇਹ ਖਾਂਦੇ ਆ।
ਹੂੰ।
ਮੈਂ ਨਾ ਬਹਿ ਕੇ ਵੇਖਣਾ, ਪੱਚੀ ਸਾਲ ਟੌਹੜਾ ਸਾਹਿਬ ਦੇ ਨਾਂ ਰਿਹਾ, ਮੈਨੂੰ ਨਹੀਂ ਪਤਾ।
ਹੂੰ।
ਇਹ ਮੈਨੂੰ ਤੇ ਇਹ ਵੀ ਦੱਸ ਦੂੰ ਮੈਂ ਵੀ ਲੂਣ ਚੋਂ ਕਿੰਨਾ ਕਮਿਸ਼ਨ ਆਉਂਦਾ ਤੁਹਾਨੂੰ, ਸਬਜ਼ੀ ਚੋਂ ਕਿੰਨਾ ਦਾ, ਗੰਢਿਆਂ ਚੋਂ ਕਿੰਨਾ ਆਉਂਦਾ, ਮੈਂ ਇੱਥੋਂ ਤਾਂ ਕੱਢ ਕੱਢ ਕੇ ਅੱਗੇ ਰੱਖ ਦੂੰ।
ਹੂੰ। ਹੂੰ। ਜੀ। ਹੂੰ।
ਜਿਸ ਬੰਦੇ ਨੇ ਪੱਚੀ ਸਾਲ ਐਸ ਜੀ ਪੀ ਸੀ 'ਚ ਨੌਕਰੀ ਨਹੀਂ ਕੀਤੀ, ਮੇਰੇ ਕੋਲ ਤੇ ਪਾਵਰਾਂ ਟੌਹੜਾ ਸਾਹਿਬ ਦੀਆਂ ਸਾਰੀਆਂ ਸੀ, ਮੈਂ ਇਹਦੇ ਨਾਲ ਲੂਣ ਗਿਣ ਕੇ ਰੱਖ ਦੂੰ ਅਗਲੇ ਬੰਨੇ ਵੀ ਕਿੰਨਾ ਕਿੰਨਾ ਪੈਂਦਾ।
ਜੀ। ਹੂੰ।
ਅਸੀਂ ਚਾਹੁੰਦੇ ਨਹੀਂ, ਨਾ ਅਸੀਂ ਕੋਈ ਵਿਵਾਦ ਚਾਹੁੰਦੇ ਆ, ਨਾ ਅਸੀਂ ਗੱਲ ਚਾਹੁੰਦੇ।
ਹੂੰ।
ਇਹਨਾਂ ਨੇ ਇਹ ਸ਼ੁਰੂ ਕੀਤਾ ਵੀ ਕਰੋ, ਕਰਦੇ ਕਿਉਂ ਨਹੀਂ ਤੁਸੀਂ, ਬੈਠੇ ਕਿਉਂ ਜੇ?
ਹੂੰ। ਜੀ।
ਦੂਸਰੀ ਗੱਲ, ਪਾਤਸ਼ਾਹ ਦਾ ਸੁੱਖ ਆਸਣ ਗਿਆ ਸੀ ਔਰ ਐਲਾਨੀਆ ਕਹਿਣਾ ਕਿ ਉਸ ਸੁੱਖ ਆਸਣ ਤੋਂ ਖੂਬ ਸਾਰੇ ਸੂਰਤ ਨੇ ਜਿੱਥੇ ਪਾਤਸ਼ਾਹ ਨਾਂ ਲਿਖਿਆ ਗਿਆ, ਪਰ ਬੇਹੱਦ ਸੂਰਤ ਸੀ, ਬਹੁਤ ਹੀ ਸੁੰਦਰ ਸੀ ਬਣਿਆ।
ਹੂੰ। ਜੀ ਜੀ। ਹੂੰ। ਹੂੰ।
ਉਹਨੂੰ ਬਕਾਇਦਾ ਪੱਥਰ ਦਾ ਤੇ ਲੱਕੜ ਦਾ ਦੋ ਚੀਜ਼ਾਂ ਮਿਲਾ ਕੇ ਬਣਿਆ ਸੀ। ਅਜੇ ਤੱਕ ਤੁਹਾਨੂੰ ਪੱਥਰ ਤੇ ਲੱਕੜ ਦੋ ਚੀਜ਼ਾਂ ਮਿਲੀਆਂ ਦਾ ਨਹੀਂ ਮਿਲਿਆ।
ਨਹੀਂ ਮਿਲਦਾ।
ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਬਣਾਇਆ ਸੀ।
ਹੂੰ।
ਗੁਰੂ ਰਾਮਦਾਸ ਪਾਤਸ਼ਾਹ ਦੀਆਂ ਸੰਗਤਾਂ ਨੇ ਇੱਕ ਇੱਕ ਜੋ ਪੰਜਾਹ ਪਿੰਡ ਕਹਿ ਲਓ ਗੁਰੂ ਗੋਬਿੰਦ ਸਿੰਘ ਦੇ ਨਾਨਕਾ ਪਿੰਡ ਨੇ, ਇਹਨਾਂ ਸਾਰਿਆਂ ਦੇ ਕਿਨੇ ਜੋ ਵੀ ਕਿਸੇ ਕੋਲ ਦਸ ਪੈਸੇ ਠਹਿਰੇ, ਕਿ ਉਹ ਵੀਹ ਪੈਸੇ, ਜਿੰਨਾ ਵੀ ਸਰਿਆ ਪਾਇਆ, ਫਿਰ ਉਹ ਤਿਆਰ ਹੋਇਆ।
ਹੂੰ। ਹੂੰ। ਇੰਨੀ ਭਾਵਨਾ ਜੁੜੀਆਂ।
ਹਾਂ, ਔਰ ਇਹ ਵੇਖੋ ਜੁੜਿਆ। ਫਿਰ ਉੱਥੇ ਪਹਿਲੇ ਦਿਨ ਤੇ ਇਹਨਾਂ ਇਤਰਾਜ਼ ਕੀਤਾ, ਨਹੀਂ ਜੀ ਨਹੀਂ ਨਹੀਂ ਨਹੀਂ, ਔਰ ਸੱਚਾਈ ਆ। ਫਿਰ ਕਿਰਪਾਨਾਂ ਦੇ ਸੌਦਾ ਹੋਇਆ,
ਹੂੰ।
ਠੀਕ ਹੈ ਜੀ, ਉਹਨੇ ਕੀਤਾ ਜਦੋਂ ਮੈਂ ਨਾਂ ਨਹੀਂ ਲੈਣਾ।
ਮੈਂ ਜਿਹੜੇ ਸੁਖਾਸਨ ਦੇ ਦਰਸ਼ਨ ਮੈਂ ਕੀਤੇ ਆ ਡਾਕਟਰ ਸਾਹਿਬ, ਉਹ ਸੁਖਾਸਨ ਦੇ ਜਿਹੜੇ ਪਾਵੇ ਆ, ਮੈਂ ਨਾ ਵੀ ਇੱਕ ਬੰਦੇ ਦੇ ਜੱਫੇ 'ਚ ਨਹੀਂ ਸਮਝਦੀ, ਇੰਨੇ ਮੋਟੇ ਸਨ, ਹੈਨਾ?
ਅੱਛਾ, ਹੁਣ ਅਗਲੇ ਬੰਨੇ ਸੁਣ ਲਓ, ਨਹੀਂ ਆਉਂਦੇ, ਨਹੀਂ ਆਉਂਦੇ।
ਤੇ ਉਹ ਐਡਾ ਇੰਨਾ ਕੀਮਤੀ ਸੁਖਾਸਨ, ਉਹ ਉਹਨੂੰ ਕਿੱਥੇ ਲਿਜਾਇਆ ਜਾ ਸਕਦਾ, ਕਿਉਂ ਉਹਨੂੰ?
ਉਹਨੂੰ ਫਿਰ ਇਹਨਾਂ ਨੇ ਕੱਟ ਵੱਢ ਕਰਕੇ ਅੰਦਰੋਂ ਕੱਢਿਆ ਤੇ ਉੱਥੇ ਲਿਖ ਕੇ ਦਿੱਤਾ ਜੀ ਇਹ ਗੁਰੂ ਜੀ ਦਾ ਜਿਹੜਾ ਗਰਭ ਦਾ ਮਤਲਬ ਕਿ ਜਨਮ ਅਸਥਾਨ ਹੈਗਾ, ਇੱਥੇ ਭੋਰਾ ਬਣਾਉਣਾ।
ਹਾਂ ਜੀ।
ਹੁਣ ਉਸ ਨਾਂ ਤੇ ਪੈਸੇ ਇਕੱਠੇ ਕਰਨੇ।
ਹੂੰ
ਦੂਸਰੀ ਗੱਲ ਇੱਕ ਬੜੀ ਇਸ ਵੇਲੇ ਮਾੜੀ ਹੋ ਰਹੀ ਆ, ਔਰ ਇਸ ਗੱਲ ਦੀ ਖਾਤਰ ਸਾਨੂੰ ਕੁਝ ਵੀ ਕਰਨਾ ਪਵੇ ਕਰਾਂਗੇ।
ਜੀ।
ਏਡੀਆਂ ਏਡੀਆਂ ਵੱਡੀਆਂ ਸਰਾਵਾਂ ਬਣ ਗਈਆਂ, ਇਹਨਾਂ ਨੇ ਵੱਡੇ ਕੰਪਲੈਕਸ ਬਣ ਗਏ, ਕਾਹਨਾਂ ਬਣੇ ਨੇ?
ਹੂੰ ਜੀ। ਹੂੰ ਗੁਰੂ ਦੀ ਸੰਗਤ ਦੇ ਪੈਸੇ ਨਾਲ।
ਗੁਰੂ ਦੀ ਸੰਗਤ ਦੇ ਪੈਸੇ ਨਾਲ।
ਹੂੰ
ਜੇ ਗੁਰੂ ਦੀ ਸੰਗਤ ਦੇ ਪੈਸੇ ਨਾਲ ਏਡੀਆਂ ਏਡੀਆਂ ਬਿਲਡਿੰਗਾਂ ਬਣ ਸਕਦੀਆਂ, ਤੇ ਕੀ ਗੱਲ ਗੁਰੂ ਦੀ ਸੰਗਤ ਦੇ ਪੈਸੇ ਨਾਲ ਉੱਥੇ ਜਿਹੜਾ ਕਿਰਾਇਆ ਦੇਣਾ ਜਾਂ ਮਾਸਾ ਬਿਜਲੀ ਦੇ ਬਿੱਲ ਦੇਣੇ ਉਹ ਨਹੀਂ ਦਿੱਤੇ ਜਾ ਸਕਦੇ?
ਦਿੱਤੇ ਜਾ ਸਕਦੇ ਆ, ਫਿਰ ਮੇਨਟੇਨੈਂਸ ਵੀ ਕੀਤੀ ਜਾ ਸਕਦੀ।
ਮੈਂ ਕਿਹਾ ਜੀ ਤੁਸੀਂ ਇਹ ਦੱਸੋ ਵੀ ਇਹ ਕਿਸੇ ਸ਼ਹਿਰ ਦੇ, ਇਹ ਕਿਸੇ ਗੁਰੂ ਘਰ ਦੇ ਪੰਜਾਂ ਦੇ ਤੇਰੇ ਨਾਂ ਤੇ ਡਿਊਟੀ ਤੂੰ ਕਰਨੇ ਆ ਪੂਰੇ, ਤੇ ਮੈਂ ਆਪਣੇ ਗੁਰੂ ਅੱਗੇ ਕਰਾਂਗਾ ਜੋਤ ਅਰਦਾਸ, ਗੁਰੂ ਰਾਮਦਾਸ ਪਾਤਸ਼ਾਹ ਦੇ ਅੱਗੇ ਝੋਲੀ ਅੱਡ ਕੇ ਉਹ ਭੀਖ ਮੰਗ ਕੇ ਉਹਦੇ ਕੋਲ ਦੇ ਕੇ ਆਵਾਂਗਾ ਵੀ ਆਹ ਲਓ ਜੀ ਤੁਸੀਂ।
ਹੂੰ
ਇੱਕ ਇੱਕ ਬੰਦਾ ਸਭ ਕੁਝ ਕਰਨ ਨੂੰ ਤਿਆਰ ਆ,
ਜੀ ਜੀ।
ਔਰ ਤੁਸੀਂ ਉੱਥੇ ਪੰਜ ਸੌ ਰੁਪਈਆ ਪਹਿਲਾਂ ਲੈਂਦੇ ਜੇ। ਗੁਰੂ ਦਾ ਘਰ ਕਾਹਦਾ ਹੋ ਗਿਆ? ਪੈਸੇ ਤੁਸੀਂ ਪੰਜ ਸੌ ਰੁਪਈਆ ਪਹਿਲਾਂ ਲੈਣ ਲੱਗ ਪਏ।
ਹੂੰ
ਇਹ ਕੀ ਆ? ਇਹ ਜੀ ਮੇਨਟੇਨੈਂਸ ਆ। ਤੇ ਜਿਹਨੇ ਬਣਾ ਸਕਦੇ ਆ, ਜਿਹੜਾ ਇੰਨਾ ਪੈਸਾ ਦੇ ਸਕਦੇ, ਜਿਨ੍ਹਾਂ ਨੇ ਤੁਹਾਨੂੰ ਰੋਲਸ ਰਾਏ ਗੱਡੀਆਂ ਤੱਕ ਦਿੱਤੀਆਂ ਨੇ, ਤੇ ਉਹ ਕੀ ਗੱਲ ਇਹ ਨਹੀਂ ਕਰ ਸਕਦੇ ਵੀ ਪੰਜ ਸੌ ਰੁਪਇਆ ਜਾਂ ਚਾਰ ਸੌ ਰੁਪਇਆ?
ਹੂੰ
ਮੈਂ ਕਹਿੰਦਾ ਪੰਜ ਦੀ ਤੇ ਅਸੀਂ ਡਿਊਟੀ ਲਾਉਂਦੇ, ਜਿਹੜੇ ਮਰਜ਼ੀਆਂ ਦੀ ਲਾ ਦੋ।
ਹੂੰ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਾਣ ਨਾਲ ਇਹ ਗੱਲ ਕਹਿਣਾ ਪਹੁੰਚਾਵਾਂਗੇ ਜੇ ਨਜ਼ਰ ਜੀਂਦੇ ਹੈਗੇ ਆ, ਇਹ ਗੱਲ ਤੇ ਕਰਨ।
ਜੀ ਜੀ। ਹੂੰ ਜੀ ਜੀ। ਹੂੰ ਹੂੰ
ਪਰ ਇਹਨਾਂ ਨੇ ਵਪਾਰ, ਇਹ ਧਰਮ ਦੇ ਕੰਮ ਦੇ ਵਿੱਚ ਕਦੀ ਗੁਰੂ ਨਾਨਕ ਦੇ ਘਰ ਵਿੱਚ ਵਪਾਰ ਚੱਲਿਆ ਸੀ?
ਨਹੀਂ ਜੀ।
ਕਦੀ ਗੁਰੂ ਨਾਨਕ ਦੇ ਘਰ ਵਿੱਚ ਕਿਸੇ ਨੂੰ ਰਹਿਣ ਤੇ ਕਿਸੇ ਨੂੰ ਬਹਿਣ ਤੇ ਖਾਣ ਦੇ ਉੱਤੇ ਚੱਲਿਆ ਸੀ?
ਹੁਣ ਤਾਂ ਕਮਰਸ਼ੀਅਲ, ਹੁਣ ਤਾਂ ਸਭ ਹੁਣ ਤਾਂ ਸਭ ਕੁਝ ਕਮਰਸ਼ੀਅਲ ਹੋ ਗਿਆ।
ਫਿਰ ਉਹਦੇ ਥੱਲੜੇ ਬੰਨੇ ਵੇਖੋ ਹਾਲ ਦੇ ਵਿੱਚ ਕੀ ਹੈ, ਉੱਥੇ ਕੋਈ ਪੀੜਾ ਸਾਹਿਬ ਨਹੀਂ ਰੱਖਿਆ।
ਹੂੰ
ਤੇ ਜੇ ਭਾਈ ਤੈਨੂੰ ਪੀੜਾ ਸਾਹਿਬ ਰੱਖਣ ਦਾ ਇੰਨਾ ਸ਼ੌਂਕ ਸੀ, ਸੋਖਾ ਸੁਨੇਹਾ ਰੱਖਣ ਦਾ ਸ਼ੌਂਕ ਸੀ, ਤੇ ਆਪਣੇ ਤੇ ਪਹਿਲਾਂ ਉਹਦੇ ਗੁਰਦੁਆਰਾ ਸਾਹਿਬ ਰੱਖ ਲੈਂਦੋ, ਫਿਰ ਕਹਾਂਗੇ ਅਸੀਂ ਹੋਰ ਵੱਲ ਚੱਲ ਦੋ।
ਹੂੰ ਜੀ ਜੀ ਜੀ। ਹੂੰ
ਤੇ ਦੂਸਰੀ ਗੱਲ ਤੇ ਮੈਂ ਕਮੇਟੀ ਕੋਲੋਂ ਜਿਹੜੇ ਉੱਥੇ ਜ਼ਿਆਦਾਤਰ ਇਹ ਪੁੱਛਦਾ, ਦੱਸੋ ਤੁਹਾਡੇ ਕਾਨੂੰਨ ਦੋ ਦੋ ਕਿਉਂ ਚੱਲਣ ਡਏ ਨੇ?
ਹੂੰ
ਇੱਕ ਬੰਨੇ ਨੂੰ ਕਹਿੰਦੇ ਤੁਸੀਂ ਤੁਹਾਡੀ ਸਾਂਝ ਕਿਸੇ ਨਾਲ ਨਹੀਂ, ਤੁਸੀਂ ਖਾਰਜ ਜੇ, ਤਨਖਾਹੀਆ ਜੇ, ਤੇ ਜਿਹਨੂੰ ਤੁਸੀਂ ਤਨਖਾਹੀਆ ਕੀਤਾ ਸੀ, ਭਾਵੇਂ ਹੁਣ ਤੁਸੀਂ ਛੱਡਤਾ ਜੋ ਮਰਜ਼ੀ ਕਰਤਾ ਹੋਇਆ, ਪਰ ਤਨਖਾਹੀਆ ਹੁੰਦਿਆਂ ਹੋਇਆਂ ਤੇ ਉਹਦੀ ਕੀ ਹਿੰਮਤ ਸੀ ਕਿ ਉਹ ਬਾਬਾ ਨੂੰ ਰੱਖੇ?
ਹੂੰ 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 ਜੀ ਜੀ ਜੀ।
ਇਹਦਾ ਮਤਲਬ ਵੀ ਰਾਣੀ ਦਾ ਢਿੱਡ ਨੰਗਾ ਹੋਵੇ, ਜਿੱਦਾਂ ਮਰਜ਼ੀ ਹੋਵੇ, ਕੋਈ ਨਹੀਂ ਪੁੱਛਦਾ।
ਹੂੰ ਮੈਂ ਦਰਸ਼ਕਾਂ ਨੂੰ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਦਰਸ਼ਕੋ, ਜਿਹੜਾ ਸੁਖਾਸਨ ਵਾਲਾ ਪੀੜਾ ਸੀ ਉਹ ਬਹੁਤ ਬੇਸ਼ੁਮਾਰ ਕੀਮਤੀ ਔਰ ਬਹੁਤ ਭਾਰਾ ਬਣਿਆ ਸੀ।
ਇਹੋ ਹੀ ਆ।
ਘੱਟ ਤੋਂ ਘੱਟ ਚਾਲੀ ਪੰਜਾਹ ਬੰਦੇ ਵੀ ਉਹਨੂੰ ਚੱਕਣ ਲੱਗਿਆਂ ਪੂਰਾ ਜ਼ੋਰ ਲਾਉਂਦੇ ਸਨ। ਪਰ ਅੱਜ ਉਹ ਜਿਹੜਾ ਪੀੜਾ ਸਾਹਿਬ ਹੈ ਗਾਇਬ ਕਰ ਦਿੱਤਾ ਗਿਆ। ਕਾਹਦੇ ਲਈ? ਕਿ ਇਹਦੇ ਨਾਂ ਤੇ ਹੋਰ ਲੋਕਾਂ ਕੋਲੋਂ, ਸੰਗਤਾਂ ਕੋਲੋਂ ਮਾਇਆ ਇਕੱਠੀ ਕੀਤੀ ਜਾਵੇ ਤੇ ਆਪਣਾ ਵਪਾਰ ਵਧਾਇਆ ਜਾਵੇ। ਉੱਥੇ ਇੱਕ ਤਖਤੀ ਲਾ ਦਿੱਤੀ ਗਈ ਹੈ ਔਰ ਉਹ ਜਿਹੜੀ ਤਖਤੀ ਹੈ ਇੱਕ ਕਾਰ ਸੇਵਾ ਵਾਲੇ ਬਾਬੇ ਕੋਲ ਲਾਈ ਗਈ ਹੈ, ਕਿਉਂਕਿ ਕਾਰ ਸੇਵਾ ਵਾਲੇ ਬਾਬਿਆਂ ਨੂੰ ਪਤਾ ਵੀ ਮਾਇਆ ਲਿਆਣੀ ਕਿਵੇਂ ਆ, ਇਕੱਠੀ ਕਿਵੇਂ ਕਰਨੀ ਹੈ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਬਹੁਤ ਕੁਝ ਕਾਰ ਸੇਵਾ ਦੇ ਨਾਂ ਤੇ ਇਕੱਠਾ ਕੀਤਾ।
ਦੇਖੋ ਜੀ, ਵਪਾਰ ਦਾ ਤਜਰਬਾ ਹੁੰਦਾ ਨਾ ਜਿੱਦਾਂ, ਇਦਾਂ ਉਹਨਾਂ ਦਾ ਤਜਰਬਾ ਹੈ।
ਹੂੰ
ਹੁਣ ਕੀ ਕਰਦੇ ਆ, ਅੱਗੇ ਸੀ ਵੀ ਜੋ ਕਿ ਦਾ ਹਿੱਸਾ ਬਣਦਾ ਭਾਵੇਂ ਕਮਰੇ ਬਣ ਜਾਣ, ਹੁਣ ਕੀ ਕਰਦੇ ਨੇ ਇਹ ਜੀ ਪੰਜ ਲੱਖ ਰੁਪਈਆ ਕਮਰਾ ਜੀ ਤੁਹਾਡੇ ਨਾਂ ਦਾ।
ਹੂੰ ਹੂੰ
ਤੇ ਲੋਕਾਂ ਦੇ ਮਨ ਚ ਨਹੀਂ, ਚਲ ਸਾਡੇ ਬਜ਼ੁਰਗ ਯਾਰ ਇੰਨਾ ਕੰਮ ਕੀਤਾ, ਪਾਪਾ ਜੀ ਦੇ ਨਾਂ ਦਾ, ਪਿਓ ਦੇ ਨਾਂ ਦਾ ਲਵਾ ਦਈਏ ਪੱਥਰ, ਭਾਵੇਂ ਉਹਦੀ ਨਹੀਂ, ਪਰ ਕੀ ਉਹਦੀ ਭਾਵਨਾ ਹੈ ਕਿ ਮੇਰਾ ਪਿਓ ਸੀ ਤੇ ਉਹਦਾ ਕਮ ਸੇ ਕਮ ਨਾਂ ਲਿਖਿਆ ਹੈਗਾ। ਇਸੇ ਗੱਲ ਦੇ ਵਿੱਚ ਪੈਸੇ ਲਈ ਜਾਂਦੇ ਆ।
ਹੂੰ
ਇਹ ਜੀ ਤੁਹਾਡਾ ਇਹ ਕਮਰਾ ਪੰਜ ਲੱਖ ਦਾ ਦੇ ਦਿਓ ਤੁਸੀਂ, ਤੁਹਾਡਾ ਇਹ ਬਾਪੂ ਦੇ ਨਾਂ ਦਾ ਕਮਰਾ, ਪੱਥਰ ਲਾਈ ਜਾਣਾ, ਉਹ ਕਰੀ ਜਾਣਾ। ਇਹ ਕਿੱਥੋਂ ਦੇ ਅਸੂਲ ਸੀਗਾ?
ਹੂੰ
ਜੇ ਮੈਨੂੰ ਕਿਤੇ ਹੋਰ ਅਸੂਲ ਹੈਗਾ ਤਾਂ ਦੱਸ ਦਿਓ।
ਨਹੀਂ, ਬਿਲਕੁਲ ਗਲਤ ਹੈ।
ਜੇ ਕਿਸੇ ਬੰਦੇ ਨੂੰ ਪੰਜ ਸੌ ਛੇਕੇ ਨੂੰ ਇਹ ਗੱਲ ਹੁੰਦੀ ਦੱਸ ਦਿਓ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਦਾ ਸਿੱਧੀ ਮੋਟੀ ਜੀ ਲਫ਼ਜ਼ਾਂ 'ਚ ਵੀ ਇਹ ਪਟਨਿਆਂ ਦੇ ਧੌਣ ਤੇ ਗੋਡਾ ਮੈਂ ਦਿੰਦਾ ਦੇਖਿਓ ਕਿੱਦਾਂ ਹੁਣ।
ਹੂੰ ਹੂੰ
ਅਜੇ ਤੱਕ ਤੇ ਬੜਾ ਲਿਹਾਜ਼ ਰੱਖਿਆ ਸੀ ਨਾ, ਇਹ ਨੱਚਦੇ ਫਿਰਨਗੇ, ਨੱਚਦੇ ਗੁੱਡੀਆਂ ਪਟੋਲਿਆਂ ਨੂੰ ਨੱਚਣਗੇ ਉਂਗਲਾਂ ਤੇ, ਬਥੇਰਾ ਲਿਹਾਜ਼ ਕਰ ਲਿਆ ਇਹਨਾਂ ਦਾ।
ਹੂੰ
ਔਰ ਉੱਥੇ ਸਾਡੇ ਜਿੰਨੇ ਸੇਵਾਦਾਰ ਨੇ, ਗ੍ਰੰਥੀ ਸਿੰਘ ਨੇ, ਬਾਕੀ ਨੇ, ਉਹਨਾਂ ਨੂੰ ਤਨਖਾਹ ਹੀ ਕੋਈ ਨਹੀਂ ਦੇਈ ਜਾਂਦੇ। ਤੁਸੀਂ ਲੁੱਟ ਖਸੁੱਟ ਪਾਈ ਹੋਈ ਆ।
ਹੂੰ
ਜਿੰਨੀ ਤਨਖਾਹ ਇਹਨਾਂ ਨੂੰ ਹੁਣ ਮਿਲਦੀ ਹੈ, ਸਾਡੇ ਉੱਥੇ ਜਿੰਨੇ ਮੁਲਾਜ਼ਮ ਨੇ, ਗ੍ਰੰਥੀ ਸਿੰਘ ਨੇ, ਇਹਨਾਂ ਸਾਰਿਆਂ ਦੀ ਤਨਖਾਹ ਡਬਲ ਕਰਾਂਗਾ ਅੱਜ ਸਮਰਾ ਲਾਨੀਆਂ ਕਰਦਾ ਚਾਹੇ ਮੈਂ ਆਪਣੇ ਘਰੋਂ ਲੈ ਕੇ ਦੇ ਕੇ ਆਵਾਂ, ਸੰਗਤ ਕੋ ਮੰਗ ਕੇ ਦੇ ਕੇ ਆਵਾਂ।
ਹੂੰ ਜੀ।
ਜੇਕਰ ਲੋਕਾਂ ਦੇ ਨਿਆਣੇ ਅੱਜ ਕੱਲ੍ਹ ਗ੍ਰੰਥੀ ਬਣਨ ਨੂੰ ਤਿਆਰ ਨਹੀਂ ਉਹ ਕੀਰਤਨੀਆਂ ਬਣਨ ਨੂੰ ਤਿਆਰ ਨਹੀਂ, ਖਰਚੇ ਨਹੀਂ ਪੂਰੇ ਹੁੰਦੇ, ਗਾਂਹ ਅਗਲਿਆਂ ਨੇ ਕੀ ਕਰਨਾ?
ਜੀ, ਬਹੁਤ ਮੰਦਾ ਹਾਲ ਹੈ।
ਤੇ ਫਿਰ ਫਰਜ਼ ਕਿਹਦਾ ਵਾ? ਇਹ ਫਰਜ਼ ਉਹਨਾਂ ਦਾ ਵਾ ਜਿਨ੍ਹਾਂ ਨੇ ਪੈਸੇ ਇਕੱਠੇ ਕਰਨੇ ਇਕੱਲੇ।
ਹੂੰ
ਉੱਤੇ ਸੁਨਾ ਬਣਾਤੀ, ਥੱਲੇ ਪੀਜ਼ਾ ਰੱਖਿਆ ਪਿਆ, ਬਰਗਰ ਰੱਖੇ ਪਏ ਨੇ, ਆ ਪਿਆ ਜੀ ਖਾਓ ਜੀ ਮਹਾਰਾਜ। ਇਹ ਇਹ ਕਿਹੜੀ ਸੁਨਾ ਹੋ ਗਈ ਬਈ? ਹੈਂ, ਪਿੱਛੇ ਵੱਡਾ ਟੀਵੀ ਲਾਇਆ ਵੇ ਤੇ ਫਿਲਮਾਂ ਵੇਖ ਲਓ, ਤੇ ਵਿਚਕਾਰ ਗੁਰੂ ਘਰ ਦੇ ਬੰਨੇ ਬੰਨੇ ਰਹਿਣ ਲਈ ਕਮਰੇ ਆ।
ਹੂੰ
ਉਦਾਂ ਤੇ ਅਸੀਂ ਇਸ ਗੱਲ ਤੇ ਦ੍ਰਿੜ ਆ ਵੀ ਤਖਤ ਸਾਹਿਬ ਦੇ ਉੱਤੇ ਜਦੋਂ ਵੀ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹਰਿਮੰਦਰ ਸਾਹਿਬ, ਤੇ ਉੱਥੇ ਬਕਾਇਦਾ ਚਾਦਰ ਵਿਛਾਈ ਜਾਂਦੀ ਹੈ ਵੀ ਗੁਰੂ ਪਾਤਸ਼ਾਹ ਨੇ ਇੱਥੇ ਕਿਹਾ ਕਿ ਮੈਂ ਇਸ ਤੋਂ ਉੱਪਰ ਨਹੀਂ ਹੈਗਾ। ਤੇ ਤੁਸੀਂ ਚਾਰ ਚੁਫੇਰੇ ਹੀ ਚਾਦਰਾਂ ਵਿਛਾਈਆਂ, ਕਮਰੇ ਆ, ਸਾਰਾ ਕੁਛ ਆ, ਤੇ ਪਾਤਸ਼ਾਹ ਦਾ ਥੱਲੇ ਪ੍ਰਕਾਸ਼ ਕੀਤਾ। ਇਹਦਾ ਮਤਲਬ ਤੁਹਾਡੇ ਨਿਯਮ ਹੀ ਕਰੋ ਹੋਰ ਨੇ
ਜੀ ਜੀ ਜੀ।
ਇਹ ਦੋ ਸਾਲ ਬਣਿਆ ਨਹੀਂ ਸੀ ਬਾਬਾ ਉੱਥੇ, ਕਾਰਨ ਕੀ ਸੀ?
ਹੂੰ
ਜਿਹੜਾ ਪਹਿਲਾ ਜਥੇਦਾਰ ਸੀ ਉਹ ਨਹੀਂ ਬਣੀ।
ਹੂੰ
ਹੁਣ ਇਹਦੀ ਇਹਨਾਂ ਰਾਸ ਰਲ ਗਈ ਸੀ, ਇਹ ਵੀ ਇਹਨੇ ਹੀ ਕੰਮ ਕਰਾਇਆ, ਤਲਵੰਡੀ ਵਿਖੇ ਬਣਿਆ ਜਿਹੜਾ ਸੁੱਖ ਆਸਣ ਹੀ ਹੈਗਾ ਹੁਣ।
ਹੂੰ ਜੀ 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 ਜੀ
ਔਰ ਇਹ ਵੀ ਨਹੀਂ ਕਹਿ ਸਕਦੇ ਵੀ ਸੋਨਾ ਲੱਗਾ ਤੇ ਜੇ ਆਮ ਪੇਂਟ ਹੋਇਆ, ਸਿੰਪਲ ਸਿੰਪਲ ਪੇਂਟ ਹੋਇਆ, ਸਿੰਪਲ ਹੈਗਾ, ਕੋਈ ਕੁਛ ਨਹੀਂ।
ਹੂੰ
ਇੱਕ ਹੁੰਦਾ ਚਲੋ ਯਾਰ ਬਹੁਤ ਸੋਹਣਾ ਆ ਗਿਆ, ਜਿਹੜੀ ਚੀਜ਼ ਸੋਹਣੀ ਆ ਪਾਤਸ਼ਾਹ ਦੇ ਉਹ ਲੱਗਣੀ ਚਾਹੀਦੀ ਆ।
ਹੂੰ ਹੂੰ
ਸੋਹਣਾ ਤੇ ਬਾਦਸ਼ਾਹ ਦੇ ਜਿਹੜੀ ਦਰ ਤੇ ਚੀਜ਼ ਆ ਗਈ ਸੋਹਣੀ ਹੀ ਹੋਇਆ, ਉਸ ਤੋਂ ਥੱਲੇ ਕੋਈ ਚੀਜ਼ ਸਭ ਵਿਕਾਰ ਹੋ ਜਾਂਦੀਆਂ ਜਿਹੜੀਆਂ ਪਾਤਸ਼ਾਹ ਦਰ ਤੇ ਲੱਗਦੇ।
ਜੀ ਹੂੰ
ਲੇਕਿਨ ਇਹ ਤਾਂ ਤੁਸੀਂ ਦੇਖੋ ਉਹ ਚ ਸੋਨਾ ਵੀ ਨਹੀਂ ਤੁਸੀਂ ਲੱਗਾ, ਕਾਹਦੇ ਵਾਸਤੇ ਕੰਮ ਕੀਤਾ?
ਬਿਲਕੁਲ।
ਸਿਰਫ ਉਹਦੇ ਕੋਲੋਂ ਕਰਵਾਇਆ, ਤੇ ਕਰਵਾਇਆ ਕਿੰਨੇ ਆ?
ਹੂੰ
ਉਸੇ ਇਕਵੰਜਾ ਲੱਖੀ ਹਜ਼ਾਰ ਨੇ, ਜਿਹਨੇ ਇਕਵੰਜਾ ਲੱਖ ਕਮੇਟੀ ਕੋਲ ਲਿਆ।
ਹੂੰ ਜਿਹਨੇ ਗੁਰੂ ਦੀ ਗੋਲੇ ਚੋਂ ਇਕਵੰਜਾ ਲੱਖ ਲਿਆ।
ਹੁਣ ਇਹ ਪ੍ਰੂਫ ਵੀ ਸਾਡੇ ਕੋਲ ਆ ਗਏ ਨੇ ਇਕਵੰਜਾ ਲੱਖ।
ਹੂੰ
ਮੈਂ ਸੋਹੀ ਸਾਹਿਬ ਨੂੰ ਪੁੱਛਿਆ, ਮੈਂ ਜੀ ਆਹ ਕੀ ਕੀਤਾ ਜੇ? ਕਹਿੰਦੇ ਇਹ ਐਕਚੁਅਲੀ ਜਿਹੜਾ ਉੱਥੇ ਮਹਿੰਦਰ ਸਿੰਘ ਹੈਗਾ ਸੀਗਾ, ਤੇ ਆਪਣੇ ਮਹਿੰਦਰ ਸਿੰਘ ਦਾ ਨਾਮ ਦਾ ਢਿੱਲੋਂ, ਮਹਿੰਦਰਪਾਲ ਢਿੱਲੋਂ, ਕਹਿੰਦੇ ਉਹਨੇ ਇਹਨਾਂ ਨਾਲ ਕੰਪਰੋਮਾਈਜ਼ ਕੀਤਾ ਸੀਗਾ ਤੇ ਉਹਦੇ ਵਿੱਚ ਮੁਤਾਬਕ ਦਿੱਤੇ, ਉਹਨਾਂ ਦੇ ਪੈਸੇ ਇਹਦੇ ਜ਼ਿਆਦਾ ਬਣਦੇ ਸੀ।
ਹੂੰ ਜੀ ਜੀ ਹੂੰ ਹੂੰ
ਮੈਂ ਜੀ ਤਨਖਾਹੀਆ ਕਰਤਾ, ਬੰਦਾ ਕੱਢ ਦਿੱਤਾ ਤੇ ਪੈਸੇ ਕਿੰਨਾ ਜ਼ਿਆਦਾ ਬਣਦੇ ਸੀ।
ਹੂੰ ਹੂੰ
ਚਲੋ ਫਿਰ ਵੀ ਦੇਖੋ ਜਿੱਥੇ ਪ੍ਰੇਮ ਹੋਵੇ ਨਾ, ਪਿਆਰ ਹੋਵੇ, ਉੱਥੇ ਕਿਵੇਂ ਚੁੱਪ ਕਰਨੇ ਰਹਿਣਾ ਪੈਂਦਾ ਹੈਗਾ।
ਹੂੰ ਇੱਕ ਹੋਰ ਗੱਲ ਨਹੀਂ ਮੈਨੂੰ ਸਮਰਾ ਸਾਹਿਬ, ਇੱਕ ਗੱਲ ਹੋਰ ਨਹੀਂ ਸਮਝ ਲੱਗੀ, ਦਿੱਲੀ ਕਮੇਟੀ, ਚਲੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਥੇ ਜਾਣ ਦੀ ਕੀ ਲੋੜ ਪੈ ਗਈ ਸੀ?
ਮੈਨੂੰ ਇਹ ਗੱਲ ਪਹਿਲਾਂ ਦੱਸੋ ਵੀ ਜਿੱਦਣ ਸ਼੍ਰੋਮਣੀ ਕਮੇਟੀ ਦਾ ਮੋਹੀ ਸੁਪਰੀਮੋ ਜਿਹੜਾ ਕਹਿਲਾ ਹੈਗਾ, ਉਹ ਇਹ ਕੰਮ ਕਰਨ ਡਿਆ, ਉਦੋਂ ਨਹੀਂ ਦਿਖਦਾ ਇਹਨਾਂ ਨੂੰ?
ਹੂੰ ਹੂੰ
ਇਸ ਬਾਦਲ ਨੇ ਸਿੱਖ ਕੌਮ ਦੀ ਪਿੱਠ ਛੁਰਾ ਮਾਰਿਆ।
ਹਾਂ ਬਿਲਕੁਲ।
ਜਿੰਨੇ ਵੀ ਗੁਰਦੁਆਰਾ ਪਟਨਾ ਸਾਹਿਬ, ਹਜੂਰ ਸਾਹਿਬ, ਇਹ ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਸੀ।
ਹੂੰ
ਬਕਾਇਦਾ ਮਹੀਨੇ ਵਿੱਚੋਂ ਮੈਂ ਟੌਹੜਾ ਸਾਹਿਬ ਵੀ ਸਾਰੇ ਚੱਕਰ ਮਾਰ ਕੇ ਆਉਂਦੇ ਹੁੰਦੇ, ਦੇਖ ਕੇ ਆਉਂਦੇ ਹੁੰਦੇ ਸੀ, ਸਾਰਾ ਕੁਝ ਸਾਰਾ ਪਤਾ ਕਰਕੇ ਆਉਣਾ ਸੀ।
ਜੀ ਹੂੰ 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 ਆ ਟੋੜਾ ਸਾਹਿਬ ਵੇਲੇ ਤੁਸੀਂ ਨਾਲ ਜਾਂਦੇ ਰਹੇ ਹੋ।
ਜਦੋਂ ਇਹ ਥੋੜਾ ਬਾਦਲ ਦੀ ਮਾੜੀ ਜਿਹੀ ਚੱਲਣੀ ਸ਼ੁਰੂ ਹੋਈ, ਇਹਨੇ ਉੱਥੋਂ ਦਾ ਬੋਰਡ ਦਾ ਕਰ ਦਿੱਤਾ ਪਟਨਾ ਸਾਹਿਬ ਦਾ।
ਹਾਂਜੀ ਜੀ।
ਜਦੋਂ ਹੋਈ ਹਜ਼ੂਰ ਸਾਹਿਬ ਦਾ ਬੋਰਡ ਵੱਖਰਾ ਕਰਤਾ, ਉੱਥੇ ਆਪਣੇ ਵੈਲਵੀਸ਼ਰ ਬਿਠਾਤੇ।
ਹੂੰ ਹੂੰ
ਹੌਲੀ ਹੌਲੀ ਉਹਨਾਂ ਮਾਰੀਆਂ ਲੱਤਾਂ ਤੇ ਵੈਲਵੀਸ਼ਰ ਉਹ ਸੁੱਟੇ। ਹੁਣ ਸਾਰਾ ਕਬਜ਼ਾ ਉਹਨਾਂ ਦਾ ਹੈਗਾ, ਕਿਤੇ ਪੰਜਾਬ ਦਾ ਬੰਦਾ ਵੜਨਾ ਹੀ ਕੋਈ ਨਹੀਂ ਚਾਹੀਦਾ।
ਹੂੰ ਇਹ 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 ਕੰਡੇ ਵੀ ਬਾਦਲਾਂ ਦੇ ਬੀਜੇ ਹੋਏ ਆ।
ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਨਹੀਂ ਇੱਕ ਸੰਗਤ ਆਵੇ। ਮੈਂ ਨਾ ਜੀ ਬਾਦਲ ਨੇ ਛੁਰਾ ਮਾਰਿਆ ਬਾਈ, ਕੰਡੇ ਬੀਜ ਵਾਲੀ ਖੜੀ ਗੱਲ ਆ।
ਤੇ ਅੱਜ ਅੱਜ ਬਾਦਲ ਫਿਰ ਕਿਉਂ ਕਹਿ ਰਿਹਾ ਪੰਥ ਬਚਾ ਲਓ, ਪੰਥ ਬਚਾ ਲਓ?
ਬਾਦਲ ਦਾ ਤੇ ਉੱਥੇ ਭਰਾ ਜੀ ਲਿੰਕ ਕੋਈ ਨਹੀਂ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਸੈਂਟਰ ਗਵਰਨਮੈਂਟ ਤੋਂ ਰਜਿਸਟਰਡ ਹੈ।
ਹੂੰ
ਜਿਹੜੀ ਬਿਹਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਸਟੇਟ ਤੋਂ ਰਜਿਸਟਰਡ ਹੈਗੀ ਹੈ। ਜਿਹੜੀ ਹਜੂਰ ਸਾਹਿਬ ਹੈ, ਉਹ ਮਹਾਰਾਸ਼ਟਰ ਸਰਕਾਰ ਤੋਂ ਰਜਿਸਟਰਡ। ਇਹਨਾਂ ਵਿੱਚ ਕੰਮ ਕੀ ਹੈ?
ਜੀ ਫਿਰ ਅੱਜ ਬਾਦ
ਸੱਦੀ ਨਾ ਪੁੱਛੀ ਮੈਂ ਲਾੜੇ ਦੀ ਫੁੱਫੀ, ਉਹਦੇ ਵਿਹਲੇ ਜਾ ਕੇ ਬਹਿਣ ਵਾਲੇ ਆ। ਇਹ ਗੱਲ ਤੇ ਪੁੱਛੇ ਇਹਨਾਂ ਨੂੰ, ਪੁੱਛੋ ਤੁਹਾਡਾ ਕੀ ਇੱਥੇ ਰਾਈਟ ਆ ਵੀ?
ਹੂੰ ਤੇ ਜਿਹੜਾ ਬਾਦਲ ਸਾਹਿਬ, ਸੁਖਬੀਰ ਬਾਦਲ ਅੱਜ ਵੀਹ ਹਜ਼ਾਰ ਕਰੋੜ ਵੰਡਣ ਡਿਆ ਵਾ, ਇਹ ਕਿੱਥੋਂ ਵੰਡਣ ਡਿਆ?
ਹੁਣ ਮੇਰੇ ਕੋਲ ਕੀ ਪੁੱਛੇਗਾ ਤੂੰ? ਇੱਕ ਵਾਰੀ ਮੰਤਰੀ ਬਣ ਜਾ, ਤੂੰ ਟਰੱਕ ਲੱਦੀ ਫਿਰਨਾ।
ਘਾਟ ਨਹੀਂ ਹੁੰਦੀ। ਜਿੰਨੇ ਇਹ ਕੰਮ ਕਰਨੇ ਆ ਨਾ, ਤੇ ਮੈਨੂੰ ਪਹਿਲਾਂ ਇਹ ਗੱਲ ਦੱਸ, ਮੈਂ ਤੈਨੂੰ ਇੱਕ ਸਪਸ਼ਟ ਗੱਲ ਦੱਸ ਦਿੰਦਾ। ਇੱਕ ਨੈਸਲੇ ਕੰਪਨੀ ਸੀ ਮੋਗੇ ਦੇ ਵਿੱਚ, ਤੇ ਇਹਨਾਂ ਨੇ ਉਹਦੇ ਵਿੱਚ ਕਿਹਾ ਵੀ ਹਿੱਸਾ। ਹੁਣ ਉਹ ਕੰਪਨੀ ਹੈਗੀ ਸੀ ਬਾਹਰ ਦੀ, ਉਹਨਾਂ ਨੇ ਕਿ ਹੌਲਦਾਰ ਸਿਪਾਹੀ ਜਾਂ ਇਹ ਕਹਿ ਲਓ ਵੀ ਕਿ ਮੂਲ ਤਾਂ ਕਹਿਣਾ ਨਹੀਂ ਸੀਗਾ। ਉਹ ਸੀਐਮ ਸਾਹਿਬ ਨੂੰ, ਉਹ ਸੌਰੀ ਪੀਐਮ ਸਾਹਿਬ ਨੂੰ, ਸਰ ਮਨਮੋਹਨ ਸਿੰਘ ਜੀ ਸੀ, ਉਹਨਾਂ ਨਾਲ ਗੱਲ ਕੀਤੀ ਉਹਨਾਂ ਨੇ।
ਹੂੰ
ਮਨਮੋਹਨ ਸਿੰਘ ਜੀ ਨੇ ਮੇਰਾ ਰਿਸ਼ਤੇਦਾਰ, ਹੁਣ ਚਲੋ ਮੈਂ ਹੀ ਤਾਂ ਅਜੇ ਤੱਕ ਦੱਸਿਆ ਨਹੀਂ ਕਦੀ ਸੀ, ਕਿਉਂਕਿ ਗੱਲ ਨਿਕਲਦੀ ਹੈ ਲੋਕੀ ਸਿਫਾਰਸ਼ੀ ਬਹੁਤੇ ਜੰਮ ਪੈਂਦੇ ਆ। ਮੇਰੇ ਰੀਅਲ ਚਾਚਾ ਜਿਹੜੇ ਮੇਰੇ ਫਾਦਰ ਤੋਂ ਛੋਟੇ ਸੀ, ਉਹਨੂੰ ਕਹਿੰਦੇ ਜਗੀਰ ਸਿੰਘ ਸਮਰਾ। ਕਹਿੰਦੇ ਜਗੀਰ ਤੇਰੇ ਇਲਾਕੇ ਦਾ ਮਸਲਾ ਜਾਂ ਹੱਲ ਕਰਕੇ ਆ।
ਹੂੰ
ਉਹ ਕਹਿੰਦਾ ਇਲਾਕਾ ਤੁਹਾਡਾ ਵੀ ਹੈ। ਕਹਿੰਦਾ ਨਹੀਂ ਕਰਕੇ ਆ। ਨਾਲ ਉਹਨੇ ਕੁੰਡੀਆਂ ਦੱਸਤੀਆਂ। ਉੱਥੋਂ ਮੈਨੂੰ ਕਹਿੰਦੇ ਚੱਲ ਚੱਲੀਏ ਚੌਧਰੀ। ਮੈਂ ਚਲੋ ਜੀ। ਚੱਲ ਪਏ ਤੇ ਜਦੋਂ ਚੱਲੇ ਤੇ ਉਹ ਆਣ ਕੇ ਬਾਦਲ ਸਾਹਿਬ ਮਿਲਿਆ ਵੀ ਪੀਐਮ ਆਫਿਸ ਤੋਂ ਆਏ ਆ। ਕਹਿੰਦਾ ਜੀ ਆਹ ਗੱਲ ਤੁਹਾਡੀ ਆ ਨਹੀਂ ਜੇ ਬਣਨੇ, ਇਹਨਾਂ ਦੇਣਾ ਵੀ ਕੱਖ ਨਹੀਂ ਤੇ ਇਹਨਾਂ ਕੰਪਨੀ ਵੀ ਬੰਦ ਕਰ ਦੇਣੀ ਜੇ।
ਹੂੰ
ਕਹਿੰਦਾ ਸੱਚ ਬੋਲਦਾ? ਕਹਿੰਦਾ ਬਿਲਕੁਲ ਸੱਚ ਬੋਲਦਾ। ਨਾਲੇ ਇੱਕ ਕੁੰਡੀ ਦੱਸੀ ਵੀ ਪੰਗਾ ਤੇਰਾ ਪੈ ਜਾਣਾ ਸੀ। ਮੈਂ ਉਹ ਨਹੀਂ ਸਾਂਝੀ ਕਰ ਸਕਦਾ ਕਿਹੜੀ ਕੁੰਡੀ ਦਾ ਦੱਸਿਆ ਸੀ।
ਹੂੰ
ਔਰ ਬਾਦਲ ਚੁੱਪ ਕਰਕੇ ਬਹਿ ਗਿਆ।
ਹੂੰ
ਕਿੱਦਾਂ? ਕਹਿੰਦਾ ਮੈਂ ਇਮਾਨਦਾਰ ਨਾਲ ਕਿੱਦਾਂ ਨਾ ਕੀ ਇਹ ਪੈਸਾ ਕਿੱਥੋਂ ਆਉਂਦਾ, ਦੱਸਦਾ ਕਿੱਥੋਂ ਆਉਂਦਾ ਹੁਣ ਬਾਕੀ ਧਾਰਾਂ ਨੂੰ ਪੁੱਛੀ, ਬਹੁਤ ਥਾਂ ਹੀ ਇਹੋ ਜਿਹੇ।
ਨਹੀਂ। ਜੀ ਜੀ ਬਿਲਕੁਲ ਜੀ। ਅੱਜ ਇੱਕ ਹੋਰ ਇਲਜ਼ਾਮ ਲੱਗਣ ਦੇ ਸਮਰਾ ਸਾਹਿਬ, ਜਿਹੜਾ ਵੀਹ ਹਜ਼ਾਰ ਕਰੋੜ ਬਾਦਲ ਸਾਹਿਬ ਵੰਡਣ ਡਏ ਆ, ਇਹ ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਾਂ ਨਾਂ ਆਪਣਾ ਵੰਡਣ ਡਏ ਆ।
ਉਹ ਚਲੋ ਜੋ ਮਰਜ਼ੀ ਕਰੀ ਜਾਣਾ, ਠੀਕ ਹੈ ਨਾ।
ਗਰੀਬ ਨੂੰ ਜਾਣ ਤੇ ਡਿਆ।
ਆਖਰਕਾਰ ਜਿਹੜਾ ਹੈਗਾ ਵਾ ਕਿਸੇ ਗਰੀਬਾਂ ਦੇ ਘਰ ਜਾ ਰਿਹਾ, ਕੌਮ ਦਾ ਪੈਸਾ ਵਾ, ਕੌਮ ਦਾ ਪੈਸਾ ਕੌਮ ਦੇ ਜਿਹੜੇ ਗਰੀਬ ਬੰਦੇ ਨੇ ਜਾਂ ਮਾਤੜ ਜਿਸ ਤਰ੍ਹਾਂ ਵੀ ਉਹਨਾਂ ਦੇ ਕੋਲ ਚਲਾ ਗਿਆ।
ਪਰ ਹੈ ਪੈਸਾ ਕਮੇਟੀ ਦਾ ਵਾ, ਬਾਦਲ ਆਪਣਾ ਨਾਂ ਲੈ ਰਿਹਾ, ਗੱਲ ਮਸਲਾ
ਕਮੇਟੀ ਦਾ ਲਈ ਜਾਵੇ। ਤੁਸੀਂ ਸਵੇਰੇ ਤੇ ਬੋਰਡ ਲਾ ਕੇ ਲਾ ਦੇ ਕਿ ਬੇਅੰਤ ਸਿੰਘ ਆਉਣ ਵਾਲਾ ਸੀਐਮ, ਕੀ ਕਹਿਣਗੇ? ਕੁਛ ਵੀ ਨਹੀਂ ਠੀਕ ਹੈ ਨਾ?
ਜੀ ਬਿਲਕੁਲ ਜੀ। ਜਹੇਦਾਰ ਸਾਡੇ ਨਾਲ ਬੈਠੇ ਆ, ਗੱਲਬਾਤ ਕਰਦੇ ਆ। ਜਹੇਦਾਰ ਸਾਹਿਬ, ਜਿਹੜਾ ਆਪਣਾ ਪਟਨਾ ਸਾਹਿਬ ਦਾ ਮਸਲਾ ਤਾਜ਼ਾ ਹੁਣ ਉੱਠਿਆ ਵਾ, ਇਹ ਬੜਾ ਗੰਭੀਰ ਆ, ਕਿਉਂਕਿ ਇੱਕ ਤਾਂ ਕਲਗੀ ਵਾਲਾ ਮਸਲਾ ਪਹਿਲਾਂ ਬਹੁਤ ਸੀਗਾ, ਕਲਗੀ ਹੁਣ ਉੱਥੇ ਤਖਤ ਤੇ ਹੈ ਬਿਰਾਜਮਾਨ, ਪਹਿਲਾਂ ਤੇ ਡੇਢ ਸਾਲ ਲਾਈ ਨਹੀਂ ਗਈ, ਤੁਸੀਂ ਗਏ ਤੇ ਫਿਰ ਉਹਨਾਂ ਨੇ ਕਿਹਾ ਤੇ ਫਿਰ ਉਹਨਾਂ ਨੇ ਕਲਗੀ ਮਾੜੀ ਮੋਟੀ ਲਾਣੀ ਸ਼ੁਰੂ ਕਰ ਦਿੱਤੀ ਹੈ, ਸੰਗਤਾਂ ਨੂੰ ਦਰਸ਼ਨ ਕਰਾਉਣੇ ਸ਼ੁਰੂ ਕਰ ਦਿੱਤੇ ਆ। ਹੁਣ ਜਿਹੜਾ ਐਡਾ ਕੀਮਤੀ ਪੀੜਾ ਸੀਗਾ, ਜਿਹੜਾ ਬਹੁਤ ਗੁਰੂ ਗੋਬਿੰਦ ਸਿੰਘ ਦੇ ਨਾਨਕੇ ਪਰ ਪਿੰਡਾਂ ਵਿੱਚੋਂ ਪੰਜਾਹ ਪਿੰਡਾਂ ਚੋਂ ਮਾਇਆ ਇਕੱਠੀ ਕਰਕੇ ਸਮਰਾ ਸਾਹਿਬ ਦੇ ਵੱਲੋਂ ਸੇਵਾਵਾਂ ਕੀਤੀਆਂ ਗਈਆਂ, ਔਰ ਬਹੁਤ ਹੀ ਭਾਰਾ ਤੇ ਬਹੁਤ ਹੀ ਕੀਮਤੀ ਲੱਕੜ ਦਾ, ਜਿਹਦੇ 'ਚ ਆਪਣਾ ਪੱਥਰ ਤੇ ਲੱਕੜ ਦਾ ਸਮੇਲ ਕਰਕੇ ਔਰ ਇਟਾਲੀਅਨ ਤੋਂ ਉਹ ਜਿਹੜੀ ਸਾਰੀ ਉਹਦੀ ਮੀਨਾਕਾਰੀ ਕਰਵਾਈ ਗਈ ਜੀ ਜੀ।
ਰੰਗ ਰੁੰਗ ਸਾਰੇ ਉੱਥੋਂ ਆਏ।
ਤੇ ਪਰ ਇਹੋ ਜਿਹੇ ਐਡੇ ਕਮਾਲ ਦੇ ਪੀੜਾ ਸਾਹਿਬ ਨੂੰ ਉੱਥੋਂ ਚੱਕ ਕੇ ਨਵਾਂ ਪੀੜਾ ਆਮ ਜਿਹਾ ਰੱਖ ਦੇਣਾ, ਕੀ ਕਿੱਥੋਂ ਦੀ ਸਿਆਣਪ ਹੈ?
ਵੇਖੋ ਜੀ, ਗੁਰੂ ਘਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸ਼ਰਧਾਲੂ ਹੁੰਦੇ ਹਨ।
ਇਹਨਾਂ ਨੇ ਜਿਹੜਾ ਉਹ ਪੀੜਾ ਵਾ, ਤੁਸੀਂ ਦਰਬਾਰ ਸਾਹਿਬ ਜਾਓਗੇ, ਜਿਹੜਾ ਰੋਜ਼ ਸੁੱਖ ਆਸਣ ਹੁੰਦਾ ਵਾ ਮਹਾਰਾਜ ਕੋਠਾ ਸਾਹਿਬ, ਉਹ ਤੋਂ ਮਹਾਰਾਜ ਦਾ ਸਰੂਪ ਪ੍ਰਕਾਸ਼ ਹੁੰਦਾ ਵਾ ਸਵੇਰੇ ਸ੍ਰੀ ਦਰਬਾਰ ਸਾਹਿਬ, ਬਾਅਦ ਚ ਦੀਵਾਨ ਸ਼ੁਰੂ ਹੁੰਦੇ।
ਹੂੰ ਕੋਠਾ ਸਾਹਿਬ, ਹਾਂਜੀ। ਜੀ ਜੀ
ਉਹ ਬਹੁਤ ਸਮੇਂ ਦਾ ਉਹੋ ਹੀ ਪੀੜਾ ਵਾ ਜਿਹੜਾ ਸੰਗਤ ਨੇ ਭੇਜਿਆ।
ਹਾਂ।
ਤੇ ਜੇ ਸੰਗਤ ਦੀ ਭਾਵਨਾ ਦਾ ਅਸੀਂ ਤਾਂ ਕਹਾਂਗੇ ਕਮੇਟੀ ਨੂੰ ਸਤਿਕਾਰ ਕਰਨਾ ਚਾਹੀਦਾ, ਉਹੋ ਹੀ ਪੀੜਾ ਜਿਉਂਦਾ ਤੇ ਉੱਥੇ ਰਵੇ। ਜੇ ਇਹਨਾਂ ਨੂੰ ਜਾਪਦਾ ਮੁਸ਼ਕਲ ਆਉਂਦੀ, ਵੱਡਾ ਵਾ, ਤੇ ਉੱਥੇ ਬਥੇਰੀ ਜਗ੍ਹਾ ਵਾ, ਸੁੱਖ ਆਸਣ ਲਈ ਵੱਖਰੀ ਜਗ੍ਹਾ ਬਣਾ ਲੈਣ।
ਮੈਂ ਇੱਕ ਤੁਹਾਨੂੰ ਦੱਸ ਦਿਆਂ ਜੀ, ਉਹਦੇ ਜਿੱਥੇ ਪੂਰਾ ਨੌ ਫੁੱਟ ਉੱਚਾ ਸੀਗਾ, ਉਹਨੂੰ ਚੇਨ ਕੁੱਪੀਆਂ ਨਾਲ ਚੱਕਦੇ ਤਾਂ ਇਹਨਾਂ ਨੂੰ ਤੇ ਇਹ ਵੀ ਨਹੀਂ ਪਤਾ ਚੱਕਦਾ, ਔਰ ਕੋਈ ਇੱਕ ਨਟ ਤੱਕ ਨਹੀਂ ਵਿੱਚ ਲੱਗਾ ਉਹਦੇ, ਸਾਰਾ ਹੀ ਫੋਲਡਿੰਗ ਸੀਗਾ।
ਜੀ ਜੀ
ਬੜੇ ਆਰਾਮ ਨਾਲ ਦੋ ਮਿੰਟਾਂ ਚੱਕਿਆ ਜਾਂਦਾ, ਜਿਹਨੂੰ ਪਤਾ ਹੀ ਇਹਦਾ, ਬਾਕੀ ਕਿਸੇ ਨੂੰ ਨਹੀਂ। ਔਰ ਸਿਰਫ ਉਹ ਚੁੱਕਿਆ ਇਸ ਕਰਕੇ ਗਿਆ ਕਿ ਜਿਹੜਾ ਕੌਮ ਚੋਂ ਛੇਕਿਆ ਹੋਇਆ ਸੀਗਾ, ਬਸ ਉਹਨੇ ਉਸੇ ਹੀ ਕਾਰ ਸੇਵਾ ਵਾਲੇ ਨੂੰ ਕਿਹਾ ਵੀ ਇਹ ਹੁਣ ਇਹ ਵੀ ਤੁਸੀਂ ਚੁਕਾਓ। ਉਹ ਭਲਿਆ ਮਾਨਸਾ, ਕਦੀ ਇਹ ਸੋਚ ਲਾ ਕਿ ਇਹ ਕਲਗੀ ਸਮਰੇ ਨਾਲ ਨਹੀਂ ਲਿੰਕ ਰੱਖਦੀ, ਉਹਦੀ ਨਹੀਂ ਆ।
ਜੀ ਜੀ
ਸਮਰਾ ਤੇ ਗੁਰੂ ਰਾਮਦਾਸ ਪਾਤਸ਼ਾਹ ਦਰ ਦਾ ਭਿਖਾਰੀ ਹੈ, ਪਰ ਕੋਈ ਗੱਲ ਨਹੀਂ, ਮੈਂ ਨਾ ਵੇਖ ਲੈਂਦੇ ਇਹ ਵੀ ਗੱਲ ਕਿ ਤੇਰਾ ਆ ਮੋਦੀ ਸ਼ੋਦੀ ਵੱਡਾ ਕਿ ਸਾਡਾ ਗੁਰੂ ਰਾਮਦਾਸ ਪਾਤਸ਼ਾਹ ਵੱਡਾ, ਲੱਗ ਜੂ ਪਤਾ ਉਹਨਾਂ ਨੂੰ ਸਮਝ।
ਨਹੀਂ ਕੱਲ ਨੂੰ ਫਿਰ ਸਮਰਾ ਸਾਹਿਬ ਕਲਗੀ
ਮੈਂ ਨੱਥ ਪਾਉਂਦਾ ਵੇਖੀ ਇਹਨਾਂ ਨੂੰ ਕਿਹੋ ਜਿਹੀ ਆ, ਅਜੇ ਤੱਕ ਕਿਹਾ ਹੀ ਕੁਛ ਨਹੀਂ, ਕੀਤਾ ਹੀ ਕੁਛ ਨਹੀਂ। ਅੱਗੇ ਵੀ ਤੇ ਮੈਂ ਥੋੜੀ ਗੱਲ ਕਰ ਛੱਡ ਦਿੱਤਾ ਵੀ ਨਹੀਂ, ਅੱਗੇ ਮਸਲਾ ਸੀਗਾ ਵਿੱਚ ਤਖਤ ਸਾਹਿਬ ਦਾ ਆਉਂਦਾ, ਹੁਣ ਤਖਤ ਸਾਹਿਬ ਦਾ ਮਸਲਾ ਨਹੀਂ, ਕਮੇਟੀ ਦਾ ਮਸਲਾ। ਤਖਤ ਸਾਹਿਬ ਸਾਡੇ ਸਤਿਕਾਰਯੋਗ ਨੇ, ਸਤਿਕਾਰ ਕਰਾਂਗੇ ਅਸੀਂ, ਉਹਦੇ ਬਾਰੇ ਗੱਲ ਵੀ ਨਹੀਂ, ਕੁਛ ਬੋਲ ਵੀ ਨਹੀਂ ਸਕਦੇ।
ਜੀ
ਔਰ ਜਿਹੜਾ ਹੁਣ ਕਮੇਟੀ ਦਾ ਮਸਲਾ, ਕਮੇਟੀ ਨੇ ਹੇਰਾਫੇਰੀ ਕੀਤੀ ਹੈ। ਬਾਕੀ ਇਹ ਅਕਤੂਬਰ ਕਹਿ ਲਓ ਆ ਗਿਆ, ਤੇ ਨਵੰਬਰ ਦੇ ਅੱਧ ਤੋਂ ਪਹਿਲਾਂ ਪਹਿਲਾਂ ਜਿੰਨੇ ਮੁਲਾਜ਼ਮ ਉੱਥੇ ਹੈਗੇ ਨੇ, ਗ੍ਰੰਥੀ ਸਿੰਘ ਨੇ, ਇਹਨਾਂ ਸਾਰੇ ਤਨਖਾਹ ਜੇ ਪੰਦਰਾਂ ਹਜ਼ਾਰ ਤੀਹ ਹਜ਼ਾਰ ਹੋਏਗੀ, ਜਾਂ ਤੀਹ ਹਜ਼ਾਰ ਤੋਂ ਦੀ ਸੱਠ ਹਜ਼ਾਰ ਹੋਏਗੀ, ਅਸੀਂ ਆਪਣੇ ਘਰੋਂ ਦਈਏ, ਅਸੀਂ ਮੰਗ ਕੇ ਦਈਏ, ਜਿੱਥੋਂ ਮਰਜ਼ੀ ਦਈਏ। ਇਹ ਅੱਜ ਤੋਂ ਐਲਾਨ ਆ।
ਜੀ ਬਿਲਕੁਲ ਜੀ, ਬਹੁਤ ਵੱਡੀ ਗੱਲ ਆ, ਕਿਉਂਕਿ ਗ੍ਰੰਥੀ ਸਿੰਘਾਂ ਬਾਰੇ, ਸੇਵਾਦਾਰਾਂ ਬਾਰੇ ਸੋਚ ਲੈਣਾ ਹੀ ਬਹੁਤ ਵੱਡੀ ਗੱਲ ਆ। ਔਰ ਸਿੰਘ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕਿ ਦਰਬਾਰ ਸਾਹਿਬ ਜਿਹੜਾ ਪੀੜਾ ਵਾ ਬਹੁਤ ਲੰਮੇ ਸਮੇਂ ਤੋਂ ਸੰਗਤ ਦਾ ਦਿੱਤਾ ਹੋਇਆ ਤੇ ਅੱਜ ਤੱਕ ਕੋਠਾ ਸਾਹਿਬ ਉਹੀ ਪੀੜਾ ਵਾ, ਤੇ ਇਹ ਵੀ ਪੰਜਾਹ ਪਿੰਡਾਂ ਦੀ ਸੰਗਤ ਨੇ ਬਹੁਤ ਮਾਇਆ ਇਕੱਠੀ ਕਰਕੇ ਬਹੁਤ ਕੀਮਤੀ ਗੁਰੂ ਕੇ ਨਾਨਕੇ ਪਰਿਵਾਰ ਵੱਲੋਂ ਬਣਾ ਕੇ ਦਿੱਤਾ ਗਿਆ ਸੀ। ਪਰ ਇੱਕ ਜਿਹੜਾ ਛੇਕਿਆ ਹੋਇਆ ਜਥੇਦਾਰ ਆ, ਇੱਕ ਨਿੱਜੀ ਕਾਰ ਸੇਵਾ ਵਾਲੇ ਨੂੰ ਕਹਿ ਕੇ ਸਭ ਕੁਝ ਕਰਵਾ ਦਿੱਤਾ ਗਿਆ ਤੇ ਉੱਥੇ ਆਮ ਜਿਹਾ ਪੀੜਾ ਰੱਖ ਦਿੱਤਾ ਗਿਆ ਤੇ ਜਿਹੜਾ ਸੰਗਤ ਦੀ ਦਿੱਤੀ ਹੋਈ ਸੇਵਾ ਸੀ ਉਹਨੂੰ ਦਰਕਨਾਰ ਕਰ ਦਿੱਤਾ ਗਿਆ। ਤੇ ਔਰ ਇਹ ਬੜਾ ਮਾੜਾ ਕੰਮ ਆ। ਔਰ ਜਿੱਥੇ ਉੱਥੋਂ ਦੇ ਵੀਰ ਨੇ ਛੜੇ ਜੇ ਗ੍ਰੰਥੀ ਸਾਹਿਬਾਨ ਨੇ, ਉਹਨਾਂ ਦੀਆਂ ਤਨਖਾਹਾਂ ਦੀ ਗੱਲ ਕੀਤੀ ਗਈ ਹੈ ਕਿ ਬਹੁਤ ਵੱਡਾ ਫੈਸਲਾ ਸਮਰਾ ਸਾਹਿਬ ਦਾ, ਔਰ ਸੋਚਿਆ ਕਿ ਸਾਡੇ ਰਾਗੀ ਢਾਡੀ ਜਿਹੜੇ ਪ੍ਰਚਾਰਕ ਆ ਉਹਨਾਂ ਨੂੰ ਕੌਮ ਦੀ ਸੇਵਾ ਕਰਦੇ ਆ ਤੇ ਸਾਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ।
ਦੇਖੋ ਇੱਕ ਇਹ ਹੈ ਕਿ ਜਗਜੋਤ ਸਿੰਘ ਸ਼ਾਹੀ ਮੇਰਾ ਬਹੁਤ ਪਰਮ ਮਿੱਤਰ ਹੈ, ਮੈਂ ਜੋ ਲੁਕਾ ਕੇ ਨਹੀਂ ਰੱਖਦਾ।
ਕੁਝ ਕਹਿਣਾ ਚਾਹੁੰਦੇ ਹੋ ਜੀ? ਹੂੰ
ਜਦੋਂ ਗੱਲ ਛਿੜੀ, ਉਹਨਾਂ ਨਾਲ ਗੱਲ ਕੀਤੀ, ਹੱਸ ਮਜ਼ਾਕ ਪਰਿਵਾਰ ਦਾ ਹਾਲ ਚਾਲ ਪੁੱਛਿਆ, ਉਹ ਕਹਿੰਦੇ ਮੈਂ ਸਵੇਰੇ ਹੀ ਪਤਾ ਕਰਦਾ ਤੇ ਮੈਂ ਕਲਗੀ ਸਾਹਿਬ ਦਾ ਕਰਦਾ। ਮੈਂ ਦੂਜੀ ਵਾਰੀ ਪੁੱਛਿਆ ਵੀ ਨਹੀਂ। ਜਿੱਥੇ ਪਿਆਰ ਹੋਵੇ ਉੱਥੇ ਕਈ ਗੱਲਾਂ ਆਪਸ ਵਿੱਚ ਕੀਤੀਆਂ ਜਾਂਦੀਆਂ ਨੇ, ਸੁਲਝ ਜਾਂਦੀਆਂ। ਪਰ ਮੈਂ ਚਾਹੁੰਦਾ ਹਾਂ ਕਿ ਉਹਨਾਂ ਨੇ ਬਕਾਇਦਾ ਕਿਹਾ ਵੀ ਮੈਂ ਤੁਹਾਨੂੰ ਲੈਟਰ ਭੇਜਦਾ ਇੱਕ, ਤੁਹਾਨੂੰ ਜਾਂ ਹੋਰ ਪੱਤਰਕਾਰ ਇੱਥੇ ਬੈਠੇ ਸੀ ਉਹਨਾਂ ਨੂੰ ਕਿਹਾ ਲੈਟਰ ਭੇਜਦੇ ਆ ਜੀ, ਲੈਟਰ ਅਜੇ ਤੱਕ ਆਈ ਨਹੀਂ।
ਹੂੰ ਹੂੰ
ਹੁਣ ਤੁਸੀਂ ਮੈਨੂੰ ਪੁੱਛਦੇ ਹੋ, ਮੈਂ ਲੈਟਰ ਕਿੱਥੋਂ ਦੇ ਦਿਆਂ?
ਹੂੰ ਬਿਲਕੁਲ, ਲੈਟਰ ਜਿਹੜੇ ਸੋਹੀ ਸਾਹਿਬ ਨੇ ਕਿਹਾ ਸੀ।
ਠੀਕ ਹੈ, ਸੋਹੀ ਸਾਹਿਬ ਨੇ ਮੈਨੂੰ ਕਹਿਤਾ ਵੀ ਜੋ ਉਹਨਾਂ ਮੈਨੂੰ ਕਹਿਤਾ ਮੈਨੂੰ ਪਤਾ ਹੋਣਾ ਵਾ।
ਹੂੰ
ਠੀਕ ਹੈ, ਜੇ ਹੁਣ ਵੀ ਕੋਈ ਗੱਲ ਆਪਾਂ ਇੱਥੇ ਕਰ ਰਹੇ ਆ ਨਾ, ਤੇ ਇਹ ਉੱਥੋਂ ਦੀ ਕਮੇਟੀ ਦੇ, ਮੈਂ ਨਾਂ ਨਹੀਂ ਲੈਣਾ, ਤਮਾਮ ਮੈਂਬਰ ਦੂਸਰੇ ਤੀਸਰੇ ਆ ਨਾ, ਸਾਰਿਆਂ ਨੇ ਗੱਲ ਕਰਕੇ ਫਿਰ ਹੀ ਇਹ ਮੈਂ ਕਰਨ ਡਿਆ।
ਜੀ ਬਿਲਕੁਲ ਜੀ, ਧੰਨਵਾਦ ਜੀ, ਜੁੜੇ ਰਹੋ ਅਕਾਲ ਚੈਨਲ ਦੇ ਨਾਲ।
ਹਾਂ,
ਮਸਲੇ ਬੜੇ ਗੰਭੀਰ ਆ, ਸਾਨੂੰ ਸਾਰਿਆਂ ਨੂੰ ਮਿਲ ਬੈਠ ਕੇ ਸਿਰ ਜੋੜ ਕੇ ਇਹਨਾਂ ਮਸਲਿਆਂ ਦਾ ਹੱਲ ਕਰਨਾ ਚਾਹੀਦਾ ਹੈ। ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਡਾਕਟਰ ਗੁਰਵਿੰਦਰ ਸਿੰਘ ਸਮਰਾ, ਸਾਰਿਆਂ ਦਾ ਧੰਨਵਾਦ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।